ਫਿਰ ਤੁਸੀਂ ਸਟਾਰਟਿੰਗ ਇਨਵੈਸਟਿੰਗ ਤੋਂ ਕੀਤੀ, ਫਿਰ ਉਸ ਤੋਂ ਬਾਅਦ trading ਦੀ ਤਰਫ ਆਏ।
ਇਨਵੈਸਟਿੰਗ ਤੋਂ ਕੀਤੀ ਹੈ ਭਾਜੀ। ਹਾਂਜੀ ਭਾਜੀ, trading ਦੀ ਤਰਫ। ਹਾਂ, ਬਸ ਉਹਦੇ ਕਰਕੇ ਨਾ ਆਪਾਂ ਵੀ ਸੋਚਿਆ ਵੀ ਆਪਾਂ ਵੀ ਐਂ ਪੈਸਾ ਸੁੱਟਣੇ ਹੁਣ ਤੇ।
ਹਾਂ,
ਤੇ ਉਹਦੇ ਕੈਪੀਟਲ ਤੁਹਾਡੇ ਜੰਗ ਦੇ ਮੈਦਾਨ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਉਹ ਤਲਵਾਰ ਹੈ। ਜੇ ਤੁਹਾਡੇ ਹੱਥੋਂ ਤਲਵਾਰ ਛੁੱਟ ਗਈ ਜਾਂ ਟੁੱਟ ਗਈ ਤੇ ਫਿਰ ਤੁਸੀਂ ਕੁਝ ਨਹੀਂ ਕਰ ਸਕਦੇ, ਠੀਕ।
ਫਿਰ ਲੋਸ ਦਾ, ਕਿਉਂਕਿ ਲੋਸ ਤੇ ਟ੍ਰੇਡ ਹੀ ਨਹੀਂ ਕਰਦੇ ਕਈ ਬੰਦੇ ਵੀ ਵਾਪਸ ਜਾਊਂਗਾ,
ਹਾਂ ਬਿਲਕੁਲ, ਲੋਸ ਭਾਜੀ ਪਹਿਲਾਂ। ਹਾਂ, ਉਹ ਫਿਰ ਨਾ ਉਹ ਕਹਿੰਦੀ Stock market ਕਹਿੰਦੇ ਆ ਵੀ ਜਾਂ ਤੇ ਉਂਗਲ ਕਟਾ ਲਓ ਜਾਂ ਤੇ ਫਿਰ ਪੂਰਾ ਹੱਥ ਕਟਾ ਲਓ, ਹਨਾ।
ਹੱਥ ਖਾ ਲਓ। ਹਾਂ
ਲੋ ਟ੍ਰੇਡ ਕਰਦੇ ਟਾਈਮ ਨਾ ਤੁਹਾਡੀ ਸਾਈਕੋਲੋਜੀ ਨਹੀਂ ਬਣੇਗੀ, ਇਹ ਗੱਲ ਯਾਦ ਰੱਖਿਓ, ਠੀਕ ਹੈ।
ਹਾਂਜੀ,
ਇਹ ਗੱਲ ਕਦੇ ਨਹੀਂ ਕਰਨੀ, ਠੀਕ ਹੈ। ਪਲੈਜਿੰਗ ਕਰਕੇ ਜਾਂ ਲੀਵਰੇਜ ਲੈ ਕੇ ਕਦੇ ਵੀ ਨਹੀਂ ਕਰਨੀ ਹੈ ਸਟਾਕਸ ਦੇ ਵਿੱਚ।
ਹਾਂ,
ਇਨਵੈਸਟਿੰਗ ਕਰੇ ਫਿਰ ਨਾ ਸਟੈਪ ਉਹਨੂੰ ਫਿਰ ਹੌਲੀ ਹੌਲੀ ਪੈਸੇ ਦੀ ਮੂਵਮੈਂਟ ਦਾ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ।
ਇਮੋਸ਼ਨ ਜੋ ਹੈ, ਪੇਸ਼ੈਂਸ ਬਣਨੇ ਸਟਾਰਟ ਹੋਏ ਨੇ।
ਇਮੋਸ਼ਨ ਬਿਲਡ ਅਪ ਹੋਏਗਾ ਉਹਦਾ, ਪੇਸ਼ੈਂਸ, ਬਿਲਕੁਲ, ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ। ਅਕਸਰ ਹੀ ਮੈਂ ਆਪਣੀ ਵੀਡੀਓ ਦੇ ਥੱਲੇ ਜਿੰਨੇ ਵੀ ਕਮੈਂਟ ਰੀਡ ਕਰਦਾ, ਇੱਕ ਕੁਐਸਚਨ ਸਭ ਤੋਂ ਜ਼ਿਆਦਾ ਵਾਰ ਪੁੱਛਿਆ ਹੁੰਦਾ ਕਿ ਅਸੀਂ ਬਿਲਕੁਲ ਬਿਗਨਰ ਲੈਵਲ ਤੋਂ Stock market ਨੂੰ ਸਿੱਖਣਾ ਚਾਹੁੰਦੇ ਤੇ ਅਸੀਂ step by step stock market ਦੇ ਵਿੱਚ ਕਿੱਦਾਂ ਐਂਟਰੀ ਲੈ ਸਕਦੇ। ਸੋ ਦੋਸਤੋ, ਆਹ ਜਿਹੜੇ ਤੁਹਾਡੇ ਕੁਐਸਚਨ ਸੀਗੇ ਬਿਗਨਰ ਲੈਵਲ ਤੋਂ ਲੈ ਕੇ ਐਡਵਾਂਸ ਲੈਵਲ ਦੇ, ਅਸੀਂ ਇਸ ਵੀਡੀਓ ਦੇ ਵਿੱਚ ਕਵਰ ਕਰਨੇ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਡੇ ਨਾਲ ਜੁੜੇ ਨੇ ਚੰਦਨ ਵੀਰ ਜੀ, ਜਿਹੜੇ ਕਿ ਕੁਝ ਟਾਈਮ ਤੋਂ ਵਧੀਆ ਇੱਕ Stock market ਦੇ ਵਿੱਚ ਕੰਮ ਕਰ ਰਹੇ trading ਵਾਲੀ ਸਾਈਡ ਤੋਂ, ਇਨਵੈਸਟਿੰਗ ਤੋਂ ਕਾਫੀ ਟਾਈਮ ਤੋਂ ਇਹ ਕਰ ਹੀ ਰਹੇ। ਇਹਨਾਂ ਨੂੰ ਨੌਲੇਜ ਹੈਗੀ ਹੈ ਇਨਵੈਸਟਿੰਗ ਤੇ trading ਦੀ। ਉਹ I hope ਜਿੰਨੇ ਵੀ ਤੁਹਾਡੇ ਕੁਐਸਚਨ ਹੈ ਉਹ ਇਸ ਵੀਡੀਓ ਦੇ ਵਿੱਚ ਕਵਰ ਹੋ ਜਾਣੇ, ਤਾਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ। ਸੋ ਅਸੀਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਚੰਦਨ ਵੀਰ ਜੀ ਦਾ ਆਪਣੇ YouTube channel ਤੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ ਮੈਨੂੰ ਬੁਲਾਉਣ ਲਈ ਆਪਣੇ ਚੈਨਲ ਤੇ। ਤੇ <clears throat> ਮੈਂ ਉਮੀਦ ਕਰਦਾ ਕਿ ਇਹਨਾਂ ਨੂੰ ਮੇਰਾ, ਤੁਹਾਡੇ ਵਿਊਅਰਸ ਨੂੰ ਮੇਰਾ ਕੰਟੈਂਟ ਪਸੰਦ ਆਏਗਾ ਤੇ ਮੈਂ ਵੱਧ ਤੋਂ ਵੱਧ ਜਿੰਨੀ ਮੇਰੇ ਕੋਲ ਨੌਲੇਜ ਹੈਗੀ ਹੈ, ਮੈਂ ਕੋਸ਼ਿਸ਼ ਕਰਾਂਗੀ ਕਿ ਇੱਕ ਆਸਾਨ ਭਾਸ਼ਾ ਦੇ ਵਿੱਚ ਆਪਣੇ ਜਿਹੜੇ ਥਾਟਸ ਹੈ ਉਹ ਕਨਵੇ ਕਰ ਸਕਾਂ।
ਸੋ ਅਸੀਂ ਹੁਣ ਸਭ ਤੋਂ ਪਹਿਲਾਂ ਤੁਹਾਡੀ ਲਾਈਫ ਦੀ ਜਰਨੀ ਸਟਾਰਟ ਬਾਰੇ ਪੁੱਛਦੇ ਹਾਂ ਵੀ Stock market ਦੇ ਵਿੱਚ ਐਂਟਰੀ ਕਿੱਦਾਂ ਲਈ, ਕਿਹੜੀ ਚੀਜ਼ ਦੇਖ ਕੇ ਤੁਸੀਂ Stock market ਦੇ ਵਿੱਚ ਆਏ?
ਹਾਂਜੀ। <laughs> ਅੱਛਾ ਭਾਜੀ, ਇਹ ਜਰਨੀ ਮੇਰੀ ਸ਼ੁਰੂ ਹੋਈ 4 ਸਾਲ ਪਹਿਲਾਂ, ਅੱਜ ਤੋਂ 4 ਸਾਲ ਪਹਿਲਾਂ 2021 ਦੇ ਵਿੱਚ। ਕਰੋਨਾ ਵੇਵਸ ਤੋਂ ਬਾਅਦ ਇੱਕ ਵੇਵ ਆਈ ਸੀਗੀ, Stock market ਦੀ ਵੇਵ ਹੈ ਨਾ। ਮਤਲਬ ਕਿ ਇੰਸਟਾਗ੍ਰਾਮ ਖੋਲੋ, YouTube ਖੋਲੋ, ਹਰ ਪਾਸੇ ਮਤਲਬ trading ਜਾਂ share market ਰਿਲੇਟਡ ਹੀ ਸੀਗਾ, ਕਿਉਂਕਿ ਹਰਸ਼ਦ ਮਹਿਤਾ ਦੀ ਉਦੋਂ ਫਿਲਮ ਆਈ ਸੀ ਤਾਂ ਕਰਕੇ ਜ਼ਿਆਦਾ ਫੇਮਸ ਸੀਗਾ ਇਹ।
ਹਾਂਜੀ ਹਾਂਜੀ,
ਤੇ ਉਹਦੇ ਕਰਕੇ ਮੈਂ ਵੀ, ਆਪਾਂ ਵੀ ਕਿਉਂ ਪਿੱਛੇ ਰਹੀਏ, ਆਪਾਂ ਵੀ ਆ ਗਏ ਮੈਦਾਨ 'ਚ ਤੇ ਸੋਚਿਆ ਵੀ ਚਲੋ ਠੀਕ ਹੈ ਨਾ, ਇਹ 'ਚ ਦੇਖਦੇ ਕੀ ਬਣਦਾ ਕੀ ਬਣਦਾ।
ਹਾਂ,
ਤੇ ਮੇਰੀ ਨਾ ਸਰ ਪਹਿਲੀ ਜਿਹੜੀ ਮੇਰੀ ਇਨਵੈਸਟਮੈਂਟ ਸੀਗੀ 1500 ਰੁਪਏ ਸੀਗੀ ਰਿਲਾਇੰਸ ਪਾਵਰ ਦੇ ਵਿੱਚ। ਉਹ 2-3 ਮਹੀਨਿਆਂ ਦੇ ਵਿੱਚ ਨਾ 3000 ਬਣ ਗਿਆ, ਮਤਲਬ ਡਬਲ ਹੋ ਗਿਆ। 6 ਰੁਪਏ ਦਾ ਸੀਗਾ, 12 ਰੁਪਏ ਦੇ ਚੱਲ ਗਿਆ। ਮੈਂ ਭਾਜੀ ਬਹੁਤ ਖੁਸ਼ ਹੋ ਗਿਆ ਕਿ ਮੈਂ ਫਿਰ ਸੋਚਿਆ ਕਿ ਯਾਰ ਇਹਦੇ ਵਿੱਚ ਤਾਂ ਹੈ ਕੁਛ ਤਾਂ ਹੈ ਲੱਗਦਾ ਹੈ ਨਾ। ਫਿਰ ਮੈਂ ਨਾ ਹੌਲੀ ਹੌਲੀ ਕਰਦੇ ਕਰਦੇ ਨਾ ਮੈਨੂੰ ਇੰਟਰਸਟ ਵੱਧਦਾ ਗਿਆ, ਕਿਉਂਕਿ ਪੈਸਾ ਆਉਂਦਾ ਗਿਆ, ਮੈਂ ਇੰਟਰਸਟ ਵਧਾਉਂਦਾ ਗਿਆ ਤੇ ਮੈਂ ਆਪਣਾ ਪੋਰਟਫੋਲੀਓ ਵਧਾਉਂਦਾ ਗਿਆ, ਵਧਾਉਂਦਾ ਗਿਆ, ਵਧਾਉਂਦਾ ਗਿਆ, ਮਤਲਬ ਹੋਰ ਸ਼ੇਅਰਸ ਲੈਣ ਲੱਗ ਗਿਆ। ਫਿਰ ਮੈਂ ਕਿੱਦਾਂ ਸਵਿੰਗ ਕਰਨ ਲੱਗ ਗਿਆ ਕਿ 10, 15, 20 ਦਿਨਾਂ ਦੇ ਵਿੱਚ ਲੈ ਕੇ ਵੇਚ ਦੇਣੇ। ਫਿਰ ਮੈਂ ਹੌਲੀ ਹੌਲੀ ਇੱਦਾਂ ਦੀ ਚੀਜ਼ਾਂ ਕਰਨ ਲੱਗ ਗਿਆ। ਫਿਰ ਮੈਂ ਥੋੜੇ ਜਿੱਦਾਂ 6-6 ਮਹੀਨੇ ਵਾਸਤੇ ਵੀ ਸਟਾਕ ਹੋਲਡ ਕੀਤੇ, 2-2 ਮਹੀਨੇ ਵਾਸਤੇ, 6-6 ਮਹੀਨੇ ਵਾਸਤੇ, ਸਾਲ ਵਾਸਤੇ, 2 ਸਾਲ ਵਾਸਤੇ।
Swing trading ਹੀ ਕਹਿ ਸਕਦੇ।
Swing trading ਵਾਸਤੇ, ਹਾਂ, ਮਤਲਬ ਉਹਨੂੰ Swing trading ਹੀ ਕਹਿ ਸਕਦੇ ਹਾਂ ਆਪਾਂ। ਤੇ ਇਦਾਂ ਕਰਨਾ ਸ਼ੁਰੂ ਕੀਤਾ, ਬਟ ਕੁਝ ਸਟਾਕਸ ਹੈਗੇ ਮੇਰੇ ਕੋਲ ਜਿਹੜੇ ਕਿ ਮੇਰੇ ਕੋਲ 2022 ਦੇ ਪਏ ਹੋਏ ਆ, ਉਹ ਮੈਂ ਵੇਚੇ ਨਹੀਂ ਆ ਤੇ ਉਹ ਮੇਰੇ ਹਜੇ ਵੀ ਪੋਰਟਫੋਲੀਓ 'ਚ ਹੈਗੇ ਨੇ।
ਅੱਛਾ, ਫਿਰ ਤੁਸੀਂ ਸਟਾਰਟਿੰਗ ਇਨਵੈਸਟਿੰਗ ਤੋਂ ਕੀਤੀ, ਫਿਰ ਉਸ ਤੋਂ ਬਾਅਦ trading ਦੀ ਤਰਫ ਆਏ?
ਇਨਵੈਸਟਿੰਗ ਤੋਂ ਕੀਤੀ ਹੈ ਭਾਜੀ। ਹਾਂਜੀ ਭਾਜੀ, trading ਦੀ ਤਰਫ ਮੈਂ ਆਇਆ ਇਸ ਤੋਂ 1.5 ਸਾਲ ਪਹਿਲਾਂ, ਤਕਰੀਬਨ 1.5 ਸਾਲ ਹੋ ਗਿਆ ਮੈਨੂੰ trading ਕਰਦਿਆਂ ਨੂੰ। ਤੇ ਮੇਰਾ ਆਉਣ ਦਾ ਕਿੱਦਾਂ ਸੀਗਾ ਵੀ ਮੈਂ ਵਰਕ ਫਰੋਮ, ਮੈਂ ਹੁਣ ਵੀ ਜੌਬ ਕਰ ਰਿਹਾ, ਤੇ ਮੇਰਾ ਉਸ ਟਾਈਮ ਤੇ ਵਰਕ ਫਰੋਮ ਹੋਮ ਵਾਲੀ ਕੰਪਨੀ ਸੀਗੀ ਮੇਰੀ ਕੋਈ, ਤੇ ਉੱਥੇ ਜੌਬ ਕਰਦਾ ਸੀਗਾ ਮੈਂ। ਤੇ ਮੈਂ ਨਾ trading ਉਹੀ ਦੁਬਾਰਾ ਤੋਂ, ਪਹਿਲਾਂ ਜਿੱਦਾਂ ਸੋਸ਼ਲ ਮੀਡੀਆ ਤੇ share market ਦਾ ਚੱਲਿਆ ਸੀਗਾ, ਹੁਣ ਜ਼ਿਆਦਾ ਚੱਲਣ ਲੱਗ ਗਿਆ trading ਦਾ, ਹਨਾ, ਵੀ trading ਦਾ, ਇੰਟਰਾਡੇ trading ਦਾ ਕਰਨ ਲੱਗ ਗਿਆ ਕਿ ਬਹੁਤ ਜ਼ਿਆਦਾ।
ਹਾਂਜੀ, ਰੀਲਸ ਵਗੈਰਾ ਬਹੁਤ ਵਾਇਰਲ ਜਾਂਦੀਆਂ ਨਾ ਪੈਸੇ ਸਿੱਟਣ ਵਾਲੀਆਂ।
ਹਾਂ, ਬਸ ਉਹਦੇ ਕਰਕੇ ਨਾ ਆਪਾਂ ਵੀ ਸੋਚਿਆ ਵੀ ਆਪਾਂ ਵੀ ਐਂ ਪੈਸਾ ਸੁੱਟਣੇ ਹੁਣ ਤੇ ਉਹਦੇ ਕਰਕੇ ਨਾ ਮੈਂ ਵੀ ਬਹੁਤ ਜ਼ਿਆਦਾ ਇਨਫਲੂਐਂਸ ਹੋ ਗਿਆ।
ਹਾਂ
ਤੇ ਮੈਂ ਸੋਚਿਆ ਕਿ ਨਹੀਂ ਠੀਕ ਹੈ, ਹੁਣ ਨਾ trading ਵੱਲ ਵਧਾਇਆ ਜਾਵੇ ਹੁਣ ਅਗਲਾ ਕਦਮ ਆਪਣਾ, ਹਨਾ। ਪਰ ਕਦਮ ਕਿੱਦਾਂ ਵਧਾਇਆ ਜਾਵੇ ਪਤਾ ਵੀ ਤੇ ਹੋਵੇ ਕੁਛ, ਹੈ ਨਾ, ਕਿ ਪੈਸੇ ਲਾਉਣੇ ਕਿੱਥੇ ਆ।
ਬਿਲਕੁਲ।
ਉਹ ਤਾਂ ਸਿੰਪਲ ਸੀਗਾ ਬਾਈ ਸੈਲ ਕਰੋ, ਬਟ ਇਹਦਾ ਇੰਨਾ ਨਹੀਂ ਸੀਗਾ ਮੈਨੂੰ ਪਤਾ ਕਿ ਕਿੱਦਾਂ ਕਰਨਾ। ਫਿਰ ਮੈਂ ਨਾ YouTube ਤੇ ਦੇਖਣਾ ਸ਼ੁਰੂ ਕਰਤਾ। YouTube ਤੇ ਦੇਖਦੇ ਦੇਖਦੇ ਚਲੋ ਸਮਝ ਤਾਂ ਕੁਛ ਲੱਗਦੀ ਨਹੀਂ ਸੀਗੀ, ਬਟ ਮੈਂ 1-2 ਮਹੀਨੇ ਦੇਖਦਾ ਗਿਆ, ਹਨਾ, ਕਿ ਕਿੱਦਾਂ ਚੱਲਦੀ ਹੈ, ਕੀ ਕੀ ਹਿਸਾਬ ਕਿਤਾਬ ਹੈ। ਫਿਰ ਮੇਰੇ ਇੱਕ ਕਲੀਗ ਨੇ, ਚੰਦਨ ਹੈ ਉਹਨਾਂ ਦਾ ਨਾਮ ਵੀ, ਅੱਜ ਮੇਰੇ ਮੈਨੇਜਰ ਨੇ ਉਹ, ਤੇ ਮਤਲਬ ਮੈਨੇਜਰ ਕੰਪਨੀ 'ਚ ਮੈਨੇਜਰ ਹੈ ਮੇਰੇ।
ਅੱਛਾ ਅੱਛਾ।
ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਕਹਿੰਦੇ ਕਿ ਚੰਦਨ ਯਾਰ ਤੂੰ ਐਦਾਂ ਕਿਉਂ ਕਰ ਰਿਹਾ, ਮਤਲਬ ਹੈ ਨਾ, ਇਹ ਤਾਂ ਕੋਈ ਫਾਇਦਾ ਨਹੀਂ ਹੈ। ਤੈਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਸਾਈਕੋਲੋਜੀ ਤੇਰੀ ਬਿਲਟ ਹੋਵੇ, ਇਮੋਸ਼ਨ ਤੇਰੇ ਜੁੜਨ ਪੈਸੇ ਨਾਲ, ਤੇ ਉਹਦੇ ਵਾਸਤੇ ਤੈਨੂੰ ਕੀ ਕਰਨਾ ਪੈਣਾ, ਤੈਨੂੰ ਰੀਅਲ ਮਨੀ ਨਾਲ ਟ੍ਰੇਡ ਕਰਨਾ ਪੈਣਾ। ਤੇ ਤੂੰ ਇਵਨ ਛੋਟੀ ਮਨੀ ਲੈ ਆ, ਬਟ ਤੂੰ ਟ੍ਰੇਡ ਕਰ, ਸੋ that ਤੈਨੂੰ ਪਤਾ ਲੱਗੇ ਜੇ ਤੂੰ trading ਕਰਨੀ ਹੈ ਅਸਲ 'ਚ। ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਲਾ ਦਾਂਗੇ। ਮੈਂ ਕਿਹਾ ਕਿੰਨੇ ਕੁ ਚਾਹੀਦੇ ਆ? ਕਹਿੰਦੇ 7-8 ਹਜ਼ਾਰ ਦਾ ਲੋਟ ਦੇਖ ਲਾ। ਉਹ ਮੈਂ ਕਿਹਾ ਇੰਨਾ ਤੇ ਯਾਰ ਕਿੱਥੇ, ਮੈਂ ਕਿਹਾ 7-8 ਹਜ਼ਾਰ ਕਿੱਥੇ? ਕਹਿੰਦੇ ਜਾਂ ਤੇ ਆਣਗੇ ਤੇ ਚੱਲ ਜਾਣਗੇ। ਮੈਂ ਕਿਹਾ ਨਾ ਨਾ, ਇੰਨੇ ਪੈਸੇ ਹੈ ਨਹੀਂ ਮੇਰੇ ਕੋਲ। ਤੇ ਕਹਿੰਦੇ ਚੱਲ ਐਕਸਪਾਇਰੀ ਹੈ ਤੇ ਨਿਫਟੀ 'ਚ ਟ੍ਰੇਡ ਦੇਖ ਲਾ। ਮੈਂ ਨਾ 2200 ਰੁਪਏ ਦਾ ਟ੍ਰੇਡ ਲਿਆ ਉਦੋਂ, 2200 ਰੁਪਏ ਦਾ ਲੋਟ ਸੀਗਾ, 50 ਦਾ ਲੋਟ ਹੁੰਦਾ ਸੀ ਉਦੋਂ। ਤੇ ਮੈਂ 2200 ਰੁਪਏ ਤੇ ਲਿਆ ਤੇ ਅਰਾਊਂਡ ਉਹ ਅੱਧੇ ਪੌਣੇ ਘੰਟੇ ਦੇ ਵਿੱਚ ਤਕਰੀਬਨ 435 ਰੁਪਏ ਦਾ ਉਹਨਾਂ ਨੇ ਰਿਟਰਨ ਦੇ ਦਿੱਤਾ ਮੈਨੂੰ। ਜਦੋਂ ਉਹਨੇ 435 ਰੁਪਏ ਦਾ ਰਿਟਰਨ ਦਿੱਤਾ, ਮੇਰੀ ਤੇ ਬਸ ਸਾਈਕੋਲੋਜੀ ਮਤਲਬ ਕਿ ਹੁਣ ਹੋ ਗਈ ਕਿ ਯਾਰ ਇਹ ਤਾਂ ਜੇ ਮੈਂ ਇੱਥੇ 20,000 ਲਾਇਆ ਹੁੰਦਾ ਤੇ ਹੁਣ ਤੇ ਹਨਾ 4000 4500 ਚੱਲ ਜਾਣੀ ਸੀਗੀ ਮੇਰਾ ਪ੍ਰੋਫਿਟ।
ਬਿਲਕੁਲ
ਤੇ ਮਤਲਬ ਉਹੀ ਜਿਹੜੀ ਗਲਤ ਸਾਈਕੋਲੋਜੀ ਹਰ ਕੋਈ ਸੋਚਦਾ ਹੈ, ਬਟ ਇਦਾਂ ਹੁੰਦਾ ਨਹੀਂ ਹੈ ਜੀ। ਇਦਾਂ ਕੋਈ ਵੀ ਰੀਲਸ ਵੇਖ ਕੇ, ਪੋਸਟਾਂ ਵੇਖ ਕੇ ਕਿਸੇ ਦੀ ਕਦੇ ਇਨਫਲੂਐਂਸ ਨਾ ਹੋ, ਕਦੇ ਵੀ ਨਹੀਂ, ਠੀਕ ਹੈ। ਕਿਉਂਕਿ ਇਹਦੇ ਦੋ ਰੀਜ਼ਨ ਹੈ। ਇੱਕ ਰੀਜ਼ਨ ਇਹ ਹੈ ਕਿ ਜਿਹੜਾ ਜੇ ਰੀਅਲ ਪ੍ਰੋਫਿਟ ਕਰ ਰਿਹਾ ਤੇ ਉਹਦੀ ਬਹੁਤ ਮਿਹਨਤ ਲੱਗੀ ਹੈ, ਠੀਕ ਹੈ। ਜੇ ਫੇਕ ਪ੍ਰੋਫਿਟ ਹੈ, ਕਿਉਂਕਿ ਅੱਜ ਕੱਲ੍ਹ ਕਲੋਨ ਐਪ ਹੁੰਦੇ ਜਿਹੜੇ ਨਾ, ਕਲੋਨ ਐਪਸ ਦੇ ਕਰਕੇ ਇਦਾਂ ਤੁਹਾਨੂੰ ਇਦਾਂ ਲੱਗੇਗਾ ਕਿ ਉਹ ਰੀਅਲ ਪ੍ਰੋਫਿਟ ਕਰ ਰਿਹਾ, ਬਟ ਉਹ ਫੇਕ ਪ੍ਰੋਫਿਟਸ ਹੁੰਦੇ ਆ ਕਾਫੀ ਹੱਦ ਤੱਕ।
ਬਿਲਕੁਲ। ਹਾਂ, ਇੱਦਾਂ ਕਈ ਵਾਰ ਹੋ ਜਾਂਦਾ, ਸ਼ੋਅ ਕਰਾ ਦਿੰਦੇ ਆ।
ਬਿਲਕੁਲ। ਤੇ ਇਸ ਮਤਲਬ ਇਨਫਲੂਐਂਸ ਹੋ ਕੇ ਨਹੀਂ ਆਣਾ ਮਾਰਕੀਟ ਦੇ ਵਿੱਚ, ਹੈ ਨਾ? ਤੇ ਮੈਂ ਇਨਫਲੂਐਂਸ ਹੋ ਕੇ ਆਇਆ ਸੀਗਾ, ਜਿਹਦੇ ਕਰਕੇ ਮੈਂ ਲਾਸਿਸ ਕੀਤੇ, ਕਾਫੀ ਲਾਸਿਸ ਕੀਤੇ।
ਹਾਂ, ਜੇ ਇਨਫਲੂਐਂਸ ਹੋ ਕੇ ਆਏ ਵੀ ਤਾਂ ਸਿੱਖੋ ਪਹਿਲਾਂ, ਬਾਅਦ ਵਿੱਚ ਪੈਸੇ ਵਾਲੇ ਸਾਈਡ ਨੂੰ ਜਾਓ।
ਬਿਲਕੁਲ, ਯੈਸ, ਹਾਂ, ਜੇ ਇਨਫਲੂਐਂਸ ਹੋ ਕੇ ਆਣਾ ਕੋਈ ਮਾੜੀ ਗੱਲ ਨਹੀਂ ਹੈ, ਬਟ ਸਿੱਖੋ, ਹੈ ਨਾ, ਸਿੱਖਣ ਦੇ ਵੱਲ ਧਿਆਨ ਦਿਓ, ਕਿਉਂਕਿ ਇਹ ਇਹੋ ਜਿਹਾ ਸੈਗਮੈਂਟ ਹੈ, ਜੇ ਤੁਸੀਂ ਸਿੱਖ ਲਿਆ ਤੇ ਤੁਸੀਂ ਇੱਕ ਨਾ ਇੱਕ ਡੇਲੀ ਮਨੀ ਕਹਿ ਲਓ ਜਾਂ ਤੁਸੀਂ ਇੱਕ ਕਹਿ ਲਓ ਵੀ ਜਿੱਦਾਂ ਤੁਹਾਨੂੰ ਜੌਬ ਤੋਂ ਇੱਕ ਪਾਰਟਿਕੂਲਰ ਮਨੀ ਮਿਲਦੀ ਹੈ ਨਾ, ਇੱਕ ਸੈਲਰੀ ਮਿਲਦੀ ਹੈ, ਜਾਂ ਇਹ ਵੀ ਤੁਹਾਨੂੰ ਇੱਕ ਕਾਈਂਡ ਆਫ ਸੈਲਰੀ ਦੇਣ ਲੱਗ ਜੂਗੀ ਜਾਂ ਇੱਦਾਂ ਦੇਣ ਲੱਗ ਜੂਗੀ, ਕਿਉਂਕਿ ਬਿਜ਼ਨਸ ਹੈ, ਬਿਜ਼ਨਸ ਤੇ ਚਲੋ ਸੈਲਰੀ ਹੁੰਦੀ ਨਹੀਂ ਹੈ, ਬਟ ਆਪਾਂ ਇੱਕ ਕਾਈਂਡ ਆਫ ਕਹਿ ਸਕਦੇ, ਐਗਜ਼ਾਮਪਲ ਕਹਿ ਸਕਦੇ ਕਿ ਸਾਈਡ ਹਸਲ ਦੇ ਥਰੂ ਹੈ, ਤੁਹਾਨੂੰ ਪੈਸੇ ਦੇਣ ਲੱਗ ਜਾਂਦੀ ਹੈ ਥੋੜ੍ਹੇ ਥੋੜ੍ਹੇ ਕਰਕੇ, ਥੋੜ੍ਹੇ ਥੋੜ੍ਹੇ ਕਰਕੇ।
ਹਾਂ,
ਉਹ ਬਾਕੀ ਤੁਹਾਡੀ ਕੈਪੀਟਲ ਤੇ ਡਿਪੈਂਡ ਕਰਦਾ ਤੇ ਤੁਹਾਡੇ ਰਿਸਕ ਮੈਨੇਜਮੈਂਟ ਤੇ ਡਿਪੈਂਡ।
ਜੇ ਹੁਣ ਅਗਰ ਅਸੀਂ ਗੱਲ ਕਰੀਏ, ਤੁਸੀਂ ਆਪਸ਼ਨ ਵਾਲੀ ਸਾਈਡ ਆਏ, ਤੁਸੀਂ ਪਹਿਲਾਂ ਪ੍ਰੋਫਿਟ ਕੀਤਾ, ਫਿਰ ਉਸ ਤੋਂ ਬਾਅਦ ਲੋਸ ਕੀਤੇ।
ਹਾਂਜੀ, ਹਾਂ ਭਾਜੀ, ਲਾਸ ਮੈਂ ਬਹੁਤ ਕੀਤੇ। ਚਲੋ ਲਾਸ ਦਾ ਮੈਂ ਤੁਹਾਨੂੰ ਦੱਸਦਾ, ਪ੍ਰੋਫਿਟ ਦਾ ਮੈਂ ਪਹਿਲਾਂ ਦੱਸਦਾ ਕਿ ਜਦੋਂ ਮੈਂ 435 ਰੁਪਏ ਕਮਾਏ, ਫਿਰ ਮੈਂ ਸੋਚਿਆ ਕਿ ਯਾਰ ਹੁਣ ਤਾਂ ਬਸ ਹੋ ਗਿਆ ਨਾ।
ਹਾਂ ਹਾਂ,
2-3 ਦਿਨ ਭਾਜੀ ਮੈਨੂੰ ਪ੍ਰੋਫਿਟ ਹੋਏ, ਮਤਲਬ ਕਿ ਮੈਂ 2-3 ਦਿਨਾਂ ਦੇ ਵਿੱਚ ਉਹੀ 2200 ਰੁਪਇਆ ਸੀਗਾ ਮੇਰਾ, ਤੇ 2-3 ਦਿਨਾਂ ਦੇ ਵਿੱਚ ਮੈਂ ਅਰਾਊਂਡ 1500-1600 ਰੁਪਇਆ ਬਣਾ ਲਿਆ। ਮੈਂ ਤਾਂ ਕੈਲਕੂਲੇਸ਼ਨ ਕਰਨ ਲੱਗ ਗਿਆ ਆਪਣੇ ਦਿਮਾਗ 'ਚ ਕਿ ਯਾਰ ਹੁਣ ਤਾਂ 1500 ਬਣ ਗਿਆ, ਹੁਣ ਤਾਂ ਨਹੀਂ, 1500 ਨਾਲ ਤੇ ਬਣਨਾ ਕੱਖ ਨਹੀਂ। ਜਦ ਕਿ ਦੇਖਿਆ ਜਾਵੇ ਤੇ 1500 ਹੈ ਨਾ ਬੜਾ ਉਹ ਹੁੰਦਾ, ਬਟ ਚਲੋ ਪਤਾ ਨਹੀਂ ਸੀਗਾ ਤੇ ਮੈਂ ਕਰਨ ਲੱਗ ਗਿਆ। ਫਿਰ ਮੈਂ ਇੱਦਾਂ ਸੋਚਿਆ ਕਿ ਜੇ ਮੈਂ 2000 ਲਾ ਕੇ 1500 ਬਣਾ ਸਕਦਾ, ਤੇ ਮੈਂ ਫਿਰ 20,000 ਲਾ ਕੇ ਤੇ ਕਿੱਥੇ ਦੀ ਕਿੱਥੇ ਗੇਮ ਪਹੁੰਚ ਜਾਂਦੀ ਹੈ।
ਬਿਲਕੁਲ, ਕੈਲਕੂਲੇਸ਼ਨ ਲੱਗ ਜਾਂਦੀ ਨਾ।
ਇਹੀ ਗਲਤੀ ਮੈਂ ਕੀਤੀ। ਬਸ ਫਿਰ ਕੈਲਕੂਲੇਸ਼ਨ, ਉਹ ਫਿਰ ਖਿਆਲੀ ਪਹਾੜੇ ਬਣਾਉਣ ਲੱਗ ਜਾਂਦਾ ਨਾ ਬੰਦਾ ਕਿ ਯਾਰ ਹੁਣ ਤਾਂ ਇੱਥੇ ਇਦਾਂ ਬਣ ਜਾਣਾ, ਬਸ ਹੁਣ ਤਾਂ ਟ੍ਰੇਡਰ ਬਣ ਗਏ ਆ।
ਹਾਂ, ਟਰੇਡਰ ਬਣ ਗਏ।
ਤੇ ਮੈਂ ਵੀ ਵੱਡਾ ਪੈਸਾ ਲੈ ਕੇ ਆਇਆ, ਵੱਡਾ ਕੀ ਮਤਲਬ 15 10 12 15,000 ਰੁਪਏ ਲੈ ਕੇ ਆਇਆ, ਤੇ ਭਾਜੀ ਉਹ ਮੇਰੇ ਖਿਆਲ ਨਾਲ 2.5-3 ਦਿਨਾਂ ਦੇ ਵਿੱਚ ਉਹ ਚਲ ਗਿਆ। ਹੁਣ ਇੱਥੋਂ ਕੀ ਮਿਲਿਆ? ਹੁਣ ਤਾਂ ਮੈਂ ਉਹ ਪੈਸਾ ਕਵਰ ਕਰਨਾ ਹੈ ਜੀ ਜਿਹੜਾ ਮੇਰਾ 10-15 ਹਜ਼ਾਰ ਗਿਆ, ਗਿਆ ਤੇ ਗਿਆ ਕਿੱਦਾਂ, ਹਨਾ, ਵੀ ਕੀ ਰੀਜ਼ਨ ਹੈ।
ਹਾਂ, ਬਿਲਕੁਲ
ਅੱਛਾ, ਇਹ ਨਹੀਂ ਕਿ ਸਿੱਖਾਂ ਮੈਂ, ਉਹ ਰਿਵੈਂਜ ਸਿਰਫ, ਠੀਕ ਹੈ। ਉਹ ਭਾਜੀ ਹਰ ਚੜ੍ਹਦੀ ਕੈਂਡਲ ਤੇ ਟ੍ਰੇਡ ਲੈ ਲਿਆ, ਮਤਲਬ ਕਾਲ ਲੈ ਲਈ, ਨੀਚੇ ਆਂਦੀ ਕੈਂਡਲ ਤੇ ਪੁੱਟ ਲੈ ਲਿਆ। ਇਦਾਂ ਕਰਕੇ ਕਰਦੇ ਕਰਦੇ 1.5 2 3 ਮਹੀਨੇ ਇਦਾਂ ਹੀ ਗਵਾਏ, ਠੀਕ ਹੈ। ਇਦਾਂ ਮੈਂ ਆਪਣਾ ਟਾਈਮ ਗਵਾਇਆ। ਫਿਰ ਭਾਜੀ ਮੈਂ ਦੇਖਿਆ ਕਿ ਯਾਰ ਥੋੜਾ ਸਿੱਖਣ ਦੀ ਕੋਸ਼ਿਸ਼ ਕੀਤੀ ਫਿਰ ਮੈਂ ਨਾ ਕਿ ਯਾਰ ਥੋੜਾ ਥੋੜਾ ਨੌਲੇਜ ਵਾਲੇ ਪਾਸੇ ਆਈਏ ਹੁਣ, ਕਿ ਜੇ ਇਹ ਨੌਲੇਜੇਬਲ ਚੀਜ਼ ਹੈਗੀ, ਮਤਲਬ ਕਿ ਜੇ ਮੈਂ ਉਹ ਸੋਚਿਆ ਕਿ ਜੇ ਮੈਂ ਹੁਣ ਇੱਥੇ ਕਾਲ ਲਈ ਸੀ ਬਟ ਮਾਰਕੀਟ ਪੁੱਟ ਸਾਈਡ ਆਈ ਸੀਗੀ, ਹੈ ਨਾ, ਤੇ ਜੇ ਮੈਂ ਇੱਥੇ ਪੁੱਟ ਲੈਂਦਾ ਤੇ ਮੈਨੂੰ ਪ੍ਰੋਫਿਟ ਹੁੰਦਾ। ਦੇਖਿਆ ਕਿ ਹਾਂ ਹੁੰਦਾ, ਹੈ ਨਾ। ਤੇ ਮੈਂ ਇਹ ਚੀਜ਼ ਨੂੰ ਥੋੜਾ ਗ੍ਰੈਬ ਕੀਤਾ, ਫਿਰ ਸਿੱਖਣ ਦੀ ਕੋਸ਼ਿਸ਼ ਕੀਤੀ, ਤੇ ਫਿਰ ਇਹ ਪਤਾ ਲੱਗਾ ਕਿ ਮੇਰੀ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਪਤਾ ਲੱਗਾ ਕਿ ਮੇਰੀ ਗਲਤੀ ਕੀ ਸੀ ਵੱਡਾ ਪੈਸਾ ਲਿਆਉਣ ਦੀ, ਠੀਕ ਹੈ ਜੀ।
ਬਿਲਕੁਲ।
ਵੱਡਾ ਪੈਸਾ ਲਿਆਉਣ ਦੀ ਮੇਰੀ ਸਭ ਤੋਂ ਵੱਡੀ ਗਲਤੀ ਸੀਗੀ।
ਇਹ ਗਲਤੀ ਤੁਸੀਂ ਨੋਟ ਵੀ ਕਰ ਸਕਦੇ ਵੀ ਜਿਹੜੇ ਬੜਾ ਪੈਸਾ ਲੈ ਕੇ ਆਉਂਦੇ ਤਾਂ ਉਹ ਬੜਾ ਪੈਸਾ ਗਵਾਉਣ ਦੀ ਹਿੰਮਤ ਵੀ ਲੈ ਕੇ ਆਵੇ, ਕਿਉਂਕਿ ਪਹਿਲੀ ਵਾਰ ਨੁਕਸਾਨ ਹੋਣਾ ਹੀ ਹੋਣਾ ਉਹਦੇ।
ਬਿਲਕੁਲ ਹੋਣਾ ਹੀ ਹੋਣਾ ਭਾਜੀ। ਈਵਨ ਕਿ ਮੈਂ ਤੁਹਾਨੂੰ ਇੰਨੀ ਵੀ ਗੱਲ ਕਹਿਣਾ ਕਿ ਲੈਟ ਸਪੋਜ਼ ਕੋਈ ਬੰਦਾ 5-6 ਮਹੀਨੇ, 1 ਸਾਲ ਤੱਕ ਸਿੱਖਦਾ ਵੀ ਹੈ ਕਿਸੇ ਵੀ ਟ੍ਰੇਡਰ ਕੋਲੋਂ ਜਾਂ ਕਿਸੇ ਵੀ, ਜਾਂ ਖੁਦ ਸਿੱਖਦਾ ਜਾਂ ਕਿਸੇ ਕੋਲੋਂ ਕੋਚਿੰਗ ਲੈ ਕੇ ਸਿੱਖਦਾ ਵੀ ਹੈ ਨਾ, ਤੇ ਭਾਜੀ ਉਹਨੂੰ ਸਟਾਰਟਿੰਗ ਦੇ ਵਿੱਚ ਮੈਂ ਉਹ ਝੂਠ ਬੋਲੇਗਾ ਜੇ ਉਹ ਬੰਦਾ ਕਹਿ ਦਿੰਦਾ ਕਿ ਜੀ ਮੈਂ ਨਾ ਪਹਿਲੇ ਦਿਨ ਤੋਂ ਹੀ ਪੈਸੇ ਬਣਾਉਣ ਲੱਗ ਗਿਆ।
ਹਾਂ, ਬਿਲਕੁਲ।
ਨਹੀਂ ਬਣਦੇ ਭਾਜੀ, ਕਿਉਂਕਿ ਪਹਿਲੀ ਗੱਲ ਤੇ ਤੁਹਾਨੂੰ ਹਫਤਾ ਤੇ ਤੁਹਾਨੂੰ ਐਪ ਸਿੱਖਣ ਨੂੰ ਲੱਗ ਜਾਣਾ ਵੈਸੇ ਹੀ, ਤੁਹਾਨੂੰ ਐਂਟਰੀ ਐਗਜ਼ਿਟ ਦਾ ਨਹੀਂ ਪਤਾ ਲੱਗਣਾ।
ਹਾਂ,
ਜਦੋਂ ਤੁਹਾਡਾ ਰੀਅਲ ਮਨੀ ਆਣਾ ਹੈ ਨਾ, ਤੁਹਾਡੀ ਸਾਈਕੋਲੋਜੀ ਇੱਧਰ ਦੀ ਉੱਧਰ ਹੋ ਜਾਣੀ ਤੁਹਾਨੂੰ ਖੁਦ।
ਪੇਪਰ trading ਤਾਂ ਨਾਰਮਲੀ ਵਧੀਆ ਕਰ ਵੀ ਸਕਦਾ ਕੋਈ ਬੰਦਾ,
ਭਾਜੀ, ਪੇਪਰ trading ਚ ਐਕਚੁਅਲੀ ਕੀ ਹੈ ਨਾ, ਦੇਖੋ, ਵਧੀਆ ਹੋ ਵੀ ਸਕਦੀ, ਨਹੀਂ ਵੀ ਹੋ ਸਕਦੀ, ਉਹਦੇ ਨਾਲ ਤੁਹਾਡੇ ਇਮੋਸ਼ਨ ਨਹੀਂ ਜੁੜੇ, ਹੈ ਨਾ?
ਇਮੋਸ਼ਨ ਨਹੀਂ ਜੁੜੇ ਵੇ।
ਤੁਹਾਨੂੰ ਹੁਣ ਮੰਨ ਲਓ, ਹਨਾ, ਮੈਂ ਤੁਹਾਨੂੰ ਖਿਆਲੀ ਪੁਲਾਓ ਬਣਾਦਾ ਕਿ ਤੁਹਾਡੇ ਜੇਬ 'ਚ ਲੱਖ ਰੁਪਇਆ ਪਿਆ, ਤੁਹਾਨੂੰ ਕੀ ਲੱਗ ਰਿਹਾ?
ਹਾਂ
ਤੁਸੀਂ ਹਾਂ ਵਧੀਆ ਗੱਲ ਹੈ ਨਾ, ਪਰ ਤੁਹਾਡੇ ਇਮੋਸ਼ਨ ਨਹੀਂ ਜੁੜਿਆ ਨਾ। ਲੱਖ ਰੁਪਇਆ ਮੈਂ ਜੇਬ 'ਚ ਪਾ ਦਾਂਗਾ ਨਾ, ਉਦੋਂ ਇਮੋਸ਼ਨ ਜੁੜੂਗਾ ਕਿ ਹਾਂ ਵੀ ਹੁਣ ਬਸ ਫਿਰ ਪੇਸ਼ੈਂਸ ਹੈ ਨਾ, ਉਹ ਤੇ ਚਲੋ ਬਾਅਦ ਦੀ ਗੱਲ ਹੈ ਨਾ, ਬਟ ਇਹ ਚੀਜ਼ਾਂ ਵੀ ਖਿਆਲੀ ਪੁਲਾਓ ਨਾ ਬਣਾਵੇ ਬੰਦਾ, ਹੈ ਨਾ, ਤੇ ਸਿਸਟਮੈਟਿਕ ਵੇ ਦੇ ਨਾਲ ਚੱਲੇ।
ਬਿਲਕੁਲ, ਜੇ ਇਮੋਸ਼ਨ ਜੁੜ ਗਏ ਤਾਂ ਪੇਸ਼ੈਂਸ। ਹਾਂ ਹਾਂ
ਤੇ ਫਿਰ ਭਾਜੀ ਮੈਂ ਨਾ ਸਿੱਖਣਾ ਸ਼ੁਰੂ ਕੀਤਾ ਉਸ ਚੀਜ਼ ਤੋਂ ਕਿ ਯਾਰ ਦੇਖੀਏ ਕੁਛ ਕਰਕੇ, ਮਤਲਬ ਸਿੱਖ ਕੇ ਦੇਖੀਏ। ਫਿਰ ਮੈਂ ਹੌਲੀ ਹੌਲੀ ਕਰਕੇ ਸਾਰਾ ਕੁਝ ਮੈਂ, ਅੱਛਾ ਇੱਕ ਗੱਲ ਕਹਾਂ ਕਿ ਮੈਂ YouTube ਤੋਂ ਸਿੱਖਿਆ ਸਾਰਾ ਕੁਝ।
ਹਾਂ।
ਸਾਰਾ ਕੁਝ ਹੁਣੇ ਵੀ ਮੈਂ YouTube ਤੋਂ ਸਿੱਖਿਆ। ਹਾਂ, YouTube ਤੋਂ ਬਾਅਦ ਮੈਂ ਥੋੜ੍ਹੀਆਂ ਕਿਤਾਬਾਂ ਵੀ ਪੜ੍ਹੀਆਂ, ਜਿੱਦਾਂ trading ਇਨ ਦਾ ਜ਼ੋਨ ਹੋ ਗਈ ਬੁੱਕਸ ਜਿਹੜੀ ਹੈ, ਇੱਕ ਦੋ ਹੋਰ ਬੁੱਕਸ ਹੈਗੀਆਂ ਵਾ ਕੈਂਡਲ ਸਟਿਕ ਪੈਟਰਨ ਨੂੰ ਲੈ ਕੇ ਹੈਗੀ ਹੈ, ਇੱਕ ਦੋ ਹੋਰ ਪੜ੍ਹੀਆਂ, ਠੀਕ ਹੈ। ਉਹਦੇ ਨਾਲ ਥੋੜ੍ਹੀ ਸਾਈਕੋਲੋਜੀ ਬਿਲਡ ਹੋਈ, ਥੋੜ੍ਹਾ ਪਤਾ ਲੱਗਿਆ ਕਿ ਕਿੱਦਾਂ ਮਾਰਕੀਟ ਰਨ ਹੁੰਦੀ ਹੈ, ਕਿੱਦਾਂ ਕੋਈ ਕੈਂਡਲ ਬਣਦੀ ਹੈ, ਕਿੱਥੇ ਬਾਇਰ ਦਾ ਜ਼ੋਰ ਆਉਂਦਾ, ਕਿੱਥੇ ਸੈਲਰ ਦਾ ਜ਼ੋਰ ਆਉਂਦਾ, ਕਿੱਥੋਂ ਇੱਕ ਅਪ ਟ੍ਰੈਂਡ ਜਾਂ ਡਾਊਨ ਟ੍ਰੈਂਡ ਬਣਦਾ, ਮਤਲਬ ਜੋ ਵੀ ਮਾਰਕੀਟ 'ਚ ਜੋ ਚੀਜ਼ਾਂ ਚੱਲਦੀਆਂ ਉੱਥੋਂ ਮੈਂ ਸਿੱਖੀਆਂ। ਫਿਰ ਸਿੱਖੀਆਂ, ਫਿਰ ਹੌਲੀ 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 ਕਰਦੇ ਕਰਾਂਦੇ ਮੈਨੂੰ ਪਤਾ ਲੱਗਣ ਸ਼ੁਰੂ ਹੋ ਗਿਆ ਕਿ ਯਾਰ ਮੇਰੀ ਗਲਤੀਆਂ ਕਿੱਥੇ ਸੀਗੀਆਂ। ਫਿਰ ਮੈਂ ਉਹਨਾਂ ਤੇ ਇੰਪਰੂਵਮੈਂਟ ਕਰਕੇ ਥੋੜ੍ਹੇ ਛੋਟੇ ਛੋਟੇ ਪ੍ਰੋਫਿਟ ਜਨਰੇਟ ਕਰਨਾ ਸ਼ੁਰੂ ਕੀਤੇ।
ਸੋ ਤੁਸੀਂ ਦੱਸਿਆ ਵੀ ਕਿਸ ਤਰ੍ਹਾਂ ਤੁਸੀਂ ਸਿੱਖਿਆ trading ਵਗੈਰਾ, ਪਰ ਜਿੱਦਾਂ ਤੁਸੀਂ ਲੋਸ ਕੀਤੇ, ਪ੍ਰੋਫਿਟ ਕੀਤੇ ਬੜੇ ਬੜੇ, ਇਹਨਾਂ ਤੋਂ ਤੁਸੀਂ ਹੁਣ ਤੱਕ ਕਿਆ ਕੁਝ ਸਿੱਖ ਲਿਆ?
ਹਾਂਜੀ। ਹੂੰ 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 ਭਾਜੀ ਮੈਂ ਸਿੱਖਿਆ ਇਹ ਹੈ, ਪਹਿਲੀ ਗੱਲ ਤੇ ਜੇ ਐਜ਼ ਅ ਟ੍ਰੇਡਰ ਦੀ ਮੈਂ ਗੱਲ ਕਰਾਂ ਤੇ ਵੱਡਾ ਪੈਸਾ ਕਦੇ ਨਾ ਲੈ ਕੇ ਆਵੇ ਬੰਦਾ, ਠੀਕ ਹੈ। ਵੱਡੇ ਵੱਡੇ ਪੈਸੇ ਨਾਲ ਨਹੀਂ ਬਣਦੀ ਸਾਈਕੋਲੋਜੀ, ਠੀਕ ਹੈ। ਛੋਟੇ ਪੈਸੇ ਨੂੰ, 5000 ਦੇ ਅਕਾਊਂਟ ਨੂੰ ਤੁਸੀਂ 15,000 ਤੱਕ ਲੈ ਕੇ ਜਾਓ। ਜੇ ਤੁਸੀਂ 5000 ਤੋਂ 15,000 ਤੱਕ ਲੈ ਕੇ ਗਏ ਨਾ, ਤੇ ਹੋਊਗਾ ਕਿ ਰੀਅਲ ਮਾਰਕੀਟ ਦੇ ਵਿੱਚ ਤੁਹਾਡੀ ਸਾਈਕੋਲੋਜੀ ਜਿਹੜੀ ਹੋਏਗੀ ਉਹ ਬਿਲਡ ਹੋਏਗੀ, ਠੀਕ ਹੈ, ਜਿਹੜੀ ਕਿ ਅੱਗੇ ਤੁਹਾਡੇ ਬਹੁਤ ਕੰਮ ਆਉਣੀ ਹੈ ਜਦੋਂ ਤੁਹਾਡਾ 15,000 ਤੋਂ ਤੁਸੀਂ ਟ੍ਰੇਡ ਕਰਨੀ ਹੈ, ਠੀਕ ਹੈ। ਤੇ ਵੱਡਾ ਪੈਸਾ ਨਾ ਲੈ ਕੇ ਆਵੇ, ਪਹਿਲੀ ਗੱਲ ਤੇ ਇਹ ਹੈ, ਠੀਕ ਹੈ। ਛੋਟੇ ਪੈਸੇ ਨਾਲ ਕਰੇ। Let suppose ਤੁਹਾਡੇ ਕੋਲ ਕੈਪੀਟਲ ਅੱਜ 20,000 ਹੈ ਤੇ ਤੁਸੀਂ ਐਦਾਂ ਨਹੀਂ ਕਿ 20 ਦੇ 20 ਲਾ ਦਿਓ, ਨਹੀਂ, 5-6 ਹਜ਼ਾਰ ਰੁਪਏ ਨਾਲ ਟ੍ਰੇਡ ਕਰੋ, ਠੀਕ ਹੈ।
Risk manage.
Risk manage ਕਰਕੇ, ਠੀਕ ਹੈ, ਰਿਸਕ ਮੈਨੇਜ ਕਰਕੇ ਆਪਣਾ ਰਿਸਕ ਡਿਫਾਈਨ ਕਰਕੇ ਚੱਲੋ ਹਮੇਸ਼ਾ, ਠੀਕ ਹੈ, ਕਿ ਕਿੰਨਾ ਮੈਂ ਰਿਸਕ ਲੈ ਸਕਦੀ ਹਾਂ ਜਾਂ ਲੈ ਸਕਦਾ, ਤੇ ਉਸ ਹਿਸਾਬ ਨਾਲ ਤੁਸੀਂ ਟ੍ਰੇਡ ਕਰੋ, ਠੀਕ ਹੈ। ਰਿਸਕ ਮੈਨੇਜਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਲੋਸਿਸ ਤੋਂ ਤੇ ਮੈਂ ਇਹੀ ਚੀਜ਼ਾਂ ਸਿੱਖਿਆ ਕਿ ਯਾਰ ਇੱਕ ਤਾਂ ਇਹੀ ਚੀਜ਼ ਤੁਹਾਨੂੰ ਮੈਂ ਦੱਸਦੀ ਹਾਂ ਨਾ ਕਿ ਵੱਡੀ ਕੈਪੀਟਲ ਨਾ ਲੈ ਕੇ ਆਵੇ।
ਹਾਂ, ਲੋਸ ਹੋਣਾ ਹੀ ਹੋਣਾ ਪਹਿਲੀ ਵਾਰ।
ਦੂਜੀ ਮੈਂ ਤੁਹਾਨੂੰ ਦੱਸਿਆ ਕਿ ਲਾਸ, ਹਾਂ, ਲਾਸ ਤੇ ਹੋਏਗਾ ਜੀ, ਲਾਸ ਤੇ ਪੱਕਾ ਹੀ ਹੈ, ਠੀਕ ਹੈ। ਫਿਰ ਪ੍ਰੋਪਰ ਐਨਾਲਿਸਿਸ ਤੋਂ ਬਿਨਾ, ਪ੍ਰੋਪਰ ਪੜ੍ਹਾਈ ਤੋਂ ਬਿਨਾ ਕਦੇ ਨਾ ਆਓ, ਕਦੇ ਨਾ ਆਓ, ਬਿਲਕੁਲ ਨਾ ਆਓ, ਠੀਕ ਹੈ।
ਅਗਰ ਕੈਪੀਟਲ ਹੀ ਖਤਮ ਹੋ ਗਈ ਫਿਰ ਕਰੋਗੇ ਕਿਆ ਅੱਗੇ?
ਕੈਪੀਟਲ ਖਤਮ ਹੋ ਗਈ, ਕੈਪੀਟਲ ਤੁਹਾਡੇ ਜੰਗ ਦੇ ਮੈਦਾਨ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਉਹ ਤਲਵਾਰ ਹੈ। ਜੇ ਤੁਹਾਡੇ ਹੱਥੋਂ ਤਲਵਾਰ ਛੁੱਟ ਗਈ ਜਾਂ ਟੁੱਟ ਗਈ ਤੇ ਫਿਰ ਤੁਸੀਂ ਕੁਝ ਨਹੀਂ ਕਰ ਸਕਦੇ, ਠੀਕ ਹੈ।
ਫਿਰ ਮੈਦਾਨ ਤੋਂ ਬਾਹਰ ਜਾਣਾ ਪੈਣਾ।
ਹਾਂ, ਫਿਰ ਬਾਹਰ ਕੀ, ਫਿਰ ਦੁਬਾਰਾ ਆਪੇ ਘੱਲ ਦੇਣਾ ਅਗਲਿਆਂ ਨੇ, ਹਨਾ, ਫਿਰ ਤੁਸੀਂ ਕੀ ਜਾਣਾ।
ਹਾਂ, ਫਿਰ ਇੱਕ ਹੋਰ ਕੁਐਸਚਨ ਹੈ ਵੀ ਜਿੱਦਾਂ ਤੁਸੀਂ ਹੁਣ ਅੱਜ ਕੱਲ੍ਹ ਕੋਚਿੰਗ ਵੀ ਦੇ ਰਹੇ ਬੱਚਿਆਂ ਨੂੰ, ਜੋ ਤੁਸੀਂ ਸਿੱਖਿਆ ਤੁਸੀਂ ਅੱਗੇ ਸਿਖਾ ਰਹੇ, ਤਾਂ ਉਹਨਾਂ ਦੇ ਕਿਹੜੇ ਕਿਹੜੇ ਕੁਐਸਚਨ ਪੁੱਟ ਕਰ ਦਿੰਦੇ ਤੁਹਾਨੂੰ ਵੀ ਕੁਐਸਚਨ ਪੁੱਛਦੇ ਹੋਏ ਸਟੂਡੈਂਟ?
ਹੂੰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ ਭਾਜੀ, ਜਿਹੜੇ ਮੇਰੇ ਕੋਲ ਸਟੂਡੈਂਟ ਹੈਗੇ ਆ, ਹੁਣ ਤੱਕ ਮੈਂ ਮੋਰ ਦੈਨ 40 50 ਬੱਚਿਆਂ ਨੂੰ ਮੈਂ ਸਿਖਾ ਚੁੱਕਿਆ, ਠੀਕ ਹੈ, ਤੇ ਮਤਲਬ ਸਿਖਾ ਵੀ ਰਿਹਾ ਹੁਣ ਵੀ ਹੈਗੇ ਆ, ਠੀਕ ਹੈ। ਤੇ ਉਹਦੇ ਵਿੱਚ ਕੀ ਹੈ, ਮੇਰੇ ਕੋਲ ਸਟੂਡੈਂਟ ਅਲੱਗ-ਅਲੱਗ ਤਰ੍ਹਾਂ ਦੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਕਿੱਦਾਂ? ਜਿੱਦਾਂ ਇੱਕ ਤੇ ਆਉਂਦੇ ਬਿਲਕੁਲ ਬਿਗਨਰ, ਠੀਕ ਹੈ, ਇੱਕ ਤਾਂ ਹੋ ਗਏ ਬਿਲਕੁਲ ਬਿਗਨਰ ਜਿਹੜੇ ਕਿ ਜਿਨ੍ਹਾਂ ਨੂੰ ਕੁਛ ਹਜੇ ਬਿਲਕੁਲ ਬਿਗਨਿੰਗ ਤੋਂ ਚਾਲੂ ਕਰਨੀ ਹੈ, ਉਹਨਾਂ ਦੇ ਵਿੱਚ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਸੀਂ ਕਿਹੜੇ ਲੈਵਲ ਤੇ ਹੈ, ਬਿਲਕੁਲ ਬਿਗਨਰ ਜਾਂ ਗੱਬੇ ਵਾਲੇ ਜਾਂ ਬਿਲਕੁਲ ਐਡਵਾਂਸ ਲੈਵਲ ਦੇ ਪਲੇਅਰ ਬਣ ਗਏ ਵੇ ਤੁਸੀਂ ਹੁਣ।
ਹਾਂ। ਹਾਂਜੀ, ਤੇ ਬਿਗਨਰ ਵੀ ਹੈ, ਥੋੜੇ ਮੀਡੀਓਕਰ ਵੀ ਹੈ। ਐਡਵਾਂਸ ਤਾਂ ਮੇਰੇ ਕੋਲ ਕਿਉਂ ਕੋਈ ਆਏਗਾ, ਪਹਿਲੀ ਗੱਲ ਤੇ ਇਹ ਹੈ ਨਾ, ਜੇ ਉਹ ਜੋ ਬੰਦਾ ਐਡਵਾਂਸ ਬਣ ਹੀ ਗਿਆ ਤੇ ਕਿਉਂ ਹੀ ਆਏਗਾ, ਠੀਕ ਹੈ।
ਹਾਂ ਬਿਲਕੁਲ,
ਤੇ ਮਤਲਬ ਕਿ ਬਿਗਨਰ ਹੈ ਤੇ ਅੱਛਾ, ਇਹਨਾਂ ਦੇ ਵਿੱਚ ਫਰਕ ਵੀ ਦੱਸ ਦਿੰਦਾ ਮੈਂ। ਬਿਗਨਰ ਹੁੰਦਾ ਜਿਹਨੂੰ ਬਿਲਕੁਲ ਬੇਸਿਕ ਹੈ, ਬਿਲਕੁਲ ਜ਼ੀਰੋ ਹੈ, ਜਿਹਨੂੰ ਕੁਝ ਪਤਾ ਨਹੀਂ ਹੈ share market ਦਾ, ਠੀਕ ਹੈ, ਉਹ ਬਿਗਨਰ ਹੋ ਗਿਆ। ਮੀਡੀਓਕਰ ਹੁੰਦਾ ਜਿਹਨੂੰ 6 ਮਹੀਨੇ, 8 ਮਹੀਨੇ, ਸਾਲ ਹੋ ਗਿਆ, 1.5 ਸਾਲ ਹੋ ਗਿਆ, ਠੀਕ ਹੈ, ਬਟ ਉਹਨੂੰ ਉਹਦੀ ਜਾਂ ਤੇ ਉਹਦੀ ਸਾਈਕੋਲੋਜੀ ਨਹੀਂ ਬਿਲਡ ਹੋ ਰਹੀ, ਜਾਂ ਤੇ ਉਹਦੇ ਕੋਲ ਸਕਿੱਲ ਨਹੀਂ ਆਉਂਦੀ, ਜਾਂ ਤੇ ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਐਂਟਰੀ ਕਿੱਥੋਂ ਲੈਣੀ, ਐਗਜ਼ਿਟ ਕਿੱਥੋਂ ਲੈਣੀ। ਇਹ ਮੀਡੀਓਕਰ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੇ ਮੇਰੇ ਕੋਲ ਇਹ ਦੋਵੇਂ ਤਰ੍ਹਾਂ ਦੇ ਆਉਂਦੇ ਆ। ਐਡਵਾਂਸ ਉਹ ਹੋ ਗਿਆ ਕਿ ਜਿਹਨੂੰ ਸਭ ਕੁਝ ਆਉਂਦਾ, ਉਹ ਤੇ ਫਿਰ ਨਹੀਂ ਆਉਂਦਾ ਇਹੋ ਜਿਹਾ, ਜੇ ਜ਼ਰੂਰਤ ਹੀ ਨਹੀਂ ਉਹਨੂੰ, ਫਿਰ ਮੇਰੇ ਕੋਲ ਕੀ ਕਰਨਾ ਆਊਗਾ ਕੋਚਿੰਗ।
ਜ਼ਰੂਰਤ ਹੀ ਨਹੀਂ ਉਹਨਾਂ।
ਤੇ ਇਹੋ ਜਿਹੇ ਦੋ ਤਰ੍ਹਾਂ ਦੇ ਬੰਦੇ ਆਉਂਦੇ ਮੇਰੇ ਕੋਲ, ਠੀਕ ਹੈ। ਤੇ ਉਹਨਾਂ ਦੇ ਜੇ ਬੇਸਿਕ ਹੈ ਨਾ ਭਾਜੀ, ਮੈਂ ਸਭ ਤੋਂ ਪਹਿਲਾਂ ਜਿਹੜਾ ਕੋਈ ਮੇਰੇ ਕੋਲ ਸਟੂਡੈਂਟ ਆਉਂਦਾ ਨਾ, ਮੈਂ ਦੇਖਦਾ ਕਿ ਸਾਈਕੋਲੋਜੀ ਕੀ ਹੈ, ਕਿਉਂਕਿ ਮੇਰੀ ਵੀ ਉਦਾਂ ਦੀ ਸੀਗੀ ਨਾ ਜਿੱਦਾਂ ਦੀ ਉਹਨਾਂ ਦੀ ਹੁੰਦੀ ਹੈ ਹੁਣ।
ਹਾਂ
ਉਹ ਕੀ ਕਹਿੰਦੇ ਆ, ਮੇਰੇ ਕੋਲ ਕਾਫੀ ਹੈਗੇ ਬੰਦੇ ਜਿਹੜੇ ਮੁੰਡੇ, ਕੁੜੀਆਂ ਤੇ ਚਲੋ ਬੰਦਾ ਬੋਲਦੇ ਨਹੀਂ, ਬਟ ਜਿਹੜੇ ਮੁੰਡੇ ਆ ਉਹ ਕੀ ਕਹਿੰਦੇ ਆ, ਕਹਿੰਦਾ ਭਾਜੀ ਆਪਾਂ ਨਾ ਐਦਾਂ ਕਰਨਾ ਕਿ ਮੈਂ ਕਿਹਾ ਕੀ ਸੋਚ ਕੇ ਆਏ ਹੋ ਤੁਸੀਂ? ਕਹਿੰਦਾ ਯਾਰ ਪੈਸਾ ਬਣਾਉਣਾ ਬਸ, ਹੋਰ ਕੁਛ ਨਹੀਂ, ਪੈਸਾ ਬਣਾਉਣਾ ਹੋਰ ਕੁਛ ਹੈ ਨਾ।
ਹੂੰ
ਪੈਸਾ ਤਾਂ ਠੀਕ ਹੈ ਬਣਾਉਣਾ, ਪਰ ਕਿੱਦਾਂ ਬਣਾਉਣਾ ਹੈ ਕਿ ਹਨਾ ਤੁਹਾਨੂੰ ਐਦਾਂ ਤੇ ਹੈ ਨਹੀਂ ਵੀ ਤੁਸੀਂ, ਕਹਿੰਦਾ ਯਾਰ ਟ੍ਰੇਡਰ ਤੁਸੀਂ ਦੇਖਦੇ ਹੀ ਹੋ ਨਾ ਅੱਜ ਕੱਲ੍ਹ ਤੇ ਵਧੀਆ ਚੱਲ ਪਿਆ, ਜੇ 5-6 ਮਹੀਨੇ ਚ ਸਿੱਖ ਲਿਆ ਤੇ ਫਿਰ ਤੇ ਹੋਰ ਚਾਹੀਦਾ ਕੀ, ਇਹ ਤਾਂ ਸਭ ਤੋਂ ਸੌਖੀ ਜੋਬ ਹੈ।
ਹਾਂ ਹਾਂ
ਬਟ ਗਲਤ ਹੈ, ਯਾਦ ਰੱਖਿਓ trading ਨੂੰ ਜੇ ਤੁਸੀਂ ਸਿਰਫ ਇਸ ਮਾਈਂਡ ਨਾਲ ਆਓਗੇ ਨਾ ਕਿ ਮੈਂ ਇੱਥੋਂ ਸਿਰਫ ਪੈਸਾ ਬਣਾਉਣਾ ਹੈ, ਸਿਰਫ ਇਹ ਪੈਸਾ ਬਣਾਉਣ ਦੀ ਮਸ਼ੀਨ ਹੈ, ਤੇ ਤੁਸੀਂ ਗਲਤ ਹੋ। ਬਿਲਕੁਲ trading ਤੋਂ ਦੂਰ ਰਹੋ, ਕਿਉਂਕਿ ਉਹ ਤੁਹਾਡਾ ਗੈਂਬਲਰ ਮਾਈਂਡਸੈਟ ਹੈ, ਠੀਕ ਹੈ। ਇਹ ਭਾਜੀ ਕਹਿਣ ਵਾਲੀ ਗੱਲ ਹੈ। ਤੇ trading ਦੇ ਵਿੱਚ ਬਹੁਤ ਪਪੂਲਰ ਇੱਕ ਕੋਟ ਹੈ ਕਿ trading is the hardest way to make easy money, ਠੀਕ ਹੈ। ਤੇ ਜੇ ਤੇ ਇਹ 'ਚ ਮਹਾਰਤ ਹਾਸਲ ਕਰ ਲਈ ਕਿਸੇ ਨੇ, ਠੀਕ ਹੈ, ਮਹਾਰਤ ਚਲੋ ਬਹੁਤ ਐਡਵਾਂਸ ਲੈਵਲ ਦੀ ਕੋਈ ਨਹੀਂ ਕਰ ਸਕਦਾ, ਬਟ ਕਹਿਣ ਦਾ ਮਤਲਬ ਕਿ ਜੇ ਹਾਂ ਤੁਸੀਂ ਆਪਣਾ ਰਿਸਕ ਰਿਵਾਰਡ ਰੇਸ਼ੋ ਵਧੀਆ ਰੱਖ ਲਿਆ ਹੈ ਨਾ, ਕਿ ਤੁਹਾਡੀ ਵਿਨਿੰਗ ਸਟ੍ਰੀਕ ਕਿੰਨੀ ਹੈ, ਵਿਨਿੰਗ ਪਰਸੈਂਟੇਜ ਕਿੰਨੀ ਹੈ, ਜੇ ਤੁਹਾਡਾ ਪ੍ਰੋਫਿਟ ਐਂਡ ਤੁਹਾਡਾ ਲਾਸ ਡਿਫਾਈਨ ਕੀ ਕਰਦਾ, ਜਦੋਂ ਲੈਟ ਸਪੋਜ਼ ਤੁਸੀਂ ਇੱਕ ਮਹੀਨੇ ਦੇ ਵਿੱਚ 20 trading ਡੇਜ਼ ਹੁੰਦੇ ਆ ਨਾ, 20 ਤਕਰੀਬਨ, ਤੇ 12 ਦਿਨ ਜੇ ਤੁਸੀਂ ਪ੍ਰੋਫਿਟ ਕੀਤਾ ਤੇ 8 ਦਿਨ ਤੁਸੀਂ ਲਾਸ ਕੀਤਾ ਮੰਨ ਲਓ, ਠੀਕ ਹੈ, ਤੇ ਓਵਰਆਲ ਕੀ ਰਹੇ ਤੁਸੀਂ ਤੁਹਾਡੇ 4 ਦਿਨ ਪ੍ਰੋਫਿਟ ਦੇ, ਹੈ ਨਾ, ਮਤਲਬ 4 ਦਿਨ ਪੂਰੇ ਮਹੀਨੇ ਦੇ ਓਵਰਆਲ ਤੁਸੀਂ ਪ੍ਰੋਫਿਟ ਚ ਰਹੇ, ਹਨਾ, ਤੇ ਮੈਟਰ ਹੀ ਇਹ ਚੀਜ਼ ਕਰਦੀ ਹੈ, ਠੀਕ ਹੈ, 100% ਜੇ ਕੋਈ।
ਹਾਂ, ਪ੍ਰੋਫਿਟ ਦੇ ਪ੍ਰੋਫਿਟ ਕਰ। ਤੇ ਇਹ ਵੀ ਪਤਾ ਹੋਣਾ ਚਾਹੀਦਾ ਨਾਲ ਨਾਲ ਵੀ ਅਸੀਂ ਮਾਰਕੀਟ ਨੂੰ ਕਿੰਨਾ ਦੇਣਾ ਲੋਸ ਦਾ, ਕਿਉਂਕਿ ਲੋਸ ਤੇ ਟ੍ਰੇਡ ਹੀ ਨਹੀਂ ਕਰਦੇ ਕਈ ਬੰਦੇ ਵੀ ਵਾਪਸ ਜਾਊਂਗਾ,
ਹਾਂ ਬਿਲਕੁਲ, ਲਾਸ ਭਾਜੀ ਪਹਿਲਾਂ, ਹਾਂ ਹਾਂ ਹਾਂ, ਉਹ ਫਿਰ ਨਾ ਉਹ ਕਹਿੰਦੀ Stock market ਕਹਿੰਦੇ ਆ ਵੀ ਜਾਂ ਤੇ ਉਂਗਲ ਕਟਾ ਲਓ ਜਾਂ ਤੇ ਫਿਰ ਪੂਰਾ ਹੱਥ ਕਟਾ ਲਓ, ਹਨਾ।
ਹੱਥ ਖਾ ਲਓ। ਹਾਂ
ਲੋਕੀ ਕਹਿੰਦੇ ਵੀ ਚੱਲ ਥੋੜਾ ਹੋਰ ਥੱਲੇ ਹੋਰ ਥੱਲੇ, ਨਹੀਂ ਨਹੀਂ, ਐਦਾਂ ਨਹੀਂ ਕਰਨਾ, ਇਹ ਗਲਤ ਚੀਜ਼ ਹੈ। ਆਪਾਂ ਕਿਵੇਂ ਕਰਨਾ ਹੈ ਮਾਰਕੀਟ ਨੂੰ, ਜਦੋਂ ਇੱਕ ਗੱਲ ਯਾਦ ਰੱਖਿਓ ਹਮੇਸ਼ਾ, ਬਿਗਨਰ ਬੰਦੇ ਨੂੰ ਮੈਂ ਕਹਿ ਰਿਹਾ ਇਹ ਚੀਜ਼, ਕਿ ਜਦੋਂ ਤੁਸੀਂ share market ਦੇ ਵਿੱਚ ਆਉਣਾ ਹੈ ਨਾ, ਤੇ ਤੁਸੀਂ ਜੇ ਪੈਸਾ ਬਣਾਉਣਾ ਚਾਹੁੰਦੇ ਹੋ ਨਾ, ਤੇ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਮੈਂ ਲੂਜ਼ ਕਿੰਨਾ ਕਰਨਾ ਹੈ, ਮੈਂ ਕਿੰਨਾ ਲੂਜ਼ ਕਰ ਸਕਦਾ, ਮੈਂ ਕਿੰਨਾ ਬਰਦਾਸ਼ਤ ਕਰ ਸਕਦਾ, ਠੀਕ ਹੈ।
ਹਾਂ,
ਜੇ ਤੁਸੀਂ ਹੋ ਸਕਦਾ 1000 ਰੁਪਇਆ ਕਰ ਸਕਦਾ ਕੋਈ, 2000, 10,000, 50,000, ਲੱਖ, 2 ਲੱਖ, ਉਹ ਆਪਣੀ ਫਾਈਨੈਂਸ਼ੀਅਲ ਕੈਪੈਸਿਟੀ ਤੇ ਡਿਪੈਂਡ ਕਰਦਾ ਕਿਸੇ ਦੀ ਕਿੰਨੀ ਹੈ, ਠੀਕ ਹੈ। ਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਮਾਰਕੀਟ 'ਚ ਆਉਣਾ ਚਾਹੀਦਾ ਬੰਦੇ ਨੂੰ, ਠੀਕ ਹੈ। ਤੇ
ਆਮ ਬੰਦਾ ਕਿਆ ਕਰਦਾ, ਕੋਸ਼ਿਸ਼ ਕਰਦਾ ਕਿ ਮੈਂ ਲੋਸ ਨਾ ਬੁੱਕ ਕਰਾਂ, ਪ੍ਰੋਫਿਟ ਵਾਲੀ ਸਾਈਡ ਨੂੰ ਘੁੰਮ ਜਾਵੇ ਗੱਲ ਸਾਰੀ ਦੀ ਸਾਰੀ।
ਨਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅਗਰ ਮੈਂ ਗੱਲ ਕਰਾਂ, ਆਮ ਬੰਦਾ ਜੇ ਅਗਰ Stock market ਦੇ ਵਿੱਚ ਆ ਰਿਹਾ ਤਾਂ ਉਹਨੂੰ ਸ਼ੁਰੂਆਤ ਕਿੱਦਾਂ ਕਰਨੀ ਚਾਹੀਦੀ, ਕਿਹੜੇ ਪੈਟਰਨ ਤੇ ਚੱਲ ਕੇ?
ਦੇਖੋ ਭਾਜੀ, ਸ਼ੁਰੂਆਤ ਤੇ ਹਮੇਸ਼ਾ ਕੀ ਕਰੋ, ਜਦੋਂ ਤੁਸੀਂ ਆ ਰਹੇ ਹੋ, ਲੈਟਸ ਮੈਂ ਤੁਹਾਨੂੰ ਮੰਨ ਲਓ ਮੈਂ ਤੁਹਾਨੂੰ ਕਹਿ ਦਿੰਦਾ ਵੀ ਤੁਸੀਂ ਬਿਲਕੁਲ ਬਿਗਨਰ ਹੋ, ਤੁਸੀਂ ਮੇਰੇ ਕੋਲ ਆ ਜਾਂਦੇ ਹੋ, ਮੈਂ ਤੁਹਾਨੂੰ ਕਿੱਦਾਂ ਗਾਈਡ ਕਰੂੰਗਾ ਕਿ ਪਹਿਲਾਂ ਭਾਜੀ ਤੁਸੀਂ ਕੀ ਕਰੋ, ਸਿਰਫ 1000 2000 ਰੁਪਏ ਨਾ ਇਨਵੈਸਟਿੰਗ ਲਾਓ, ਠੀਕ ਹੈ, ਇੱਕ ਅੱਛੇ ਸਟਾਕ ਦੇ ਵਿੱਚ ਇਨਵੈਸਟਮੈਂਟ ਕਰੋ। ਹੁਣ ਗੱਲ ਆਉਂਦੀ ਅੱਛਾ ਸਟਾਕ ਕਿੱਦਾਂ ਆਏਗਾ, ਤੁਸੀਂ ਕੁਐਸਚਨ ਹੈ ਨਾ
ਹਾਂ ਬਿਲਕੁਲ, ਕੁਐਸਚਨ ਆ ਜਾਂਦਾ ਵੀ ਅੱਛਾ ਸਟਾਕ ਕਿੱਦਾਂ ਲੱਭੀਏ, ਕਿਹੜਾ ਹੋ ਸਕਦਾ।
ਹਨਾ, ਕਿਹੜਾ ਹੋ ਸਕਦਾ, ਉਹਦੇ ਵਾਸਤੇ ਤੁਸੀਂ ਕੀ ਪੜੋਗੇ?
ਹਾਂ
ਭਾਜੀ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕੋਈ ਘਰ ਲੈਂਦੇ ਹੋ ਮੰਨ ਲਓ, ਆਪਣਾ ਤੁਸੀਂ ਏਰੀਆ ਸ਼ਿਫਟ ਕਰਨਾ ਮੰਨ ਲਓ, ਜਿੱਥੇ ਤੁਸੀਂ ਰਹਿੰਦੇ ਹੋ ਫਤਿਹਗੜ੍ਹ, ਆਪਣਾ ਫਤਿਹਗੜ੍ਹ ਸਾਹਿਬ, ਸੌਰੀ ਅਨੰਦਪੁਰ ਸਾਹਿਬ ਰਹਿੰਦੇ ਹੋ ਤੁਸੀਂ, ਹਨਾ।
ਹਾਂਜੀ, ਅਨੰਦਪੁਰ ਸਾਹਿਬ ਦਾ।
ਅਨੰਦਪੁਰ ਸਾਹਿਬ ਤੋਂ ਤੁਸੀਂ let suppose ਤੁਸੀਂ ਚੰਡੀਗੜ੍ਹ ਆਉਣਾ, ਸ਼ਿਫਟ ਹੋਣਾ ਨਾ, ਠੀਕ ਹੈ, ਤੇ ਤੁਸੀਂ ਇੱਥੇ ਕੀ ਲੱਭੋਗੇ?
ਹਾਂਜੀ,
ਘਰ ਲੱਭਣ ਲਈ ਤੁਸੀਂ ਕੀ ਕਰੋਗੇ ਸਭ ਤੋਂ ਪਹਿਲਾਂ?
ਪਹਿਲਾਂ ਤਾਂ ਮੈਂ ਏਰੀਆ ਚੈੱਕ ਕਰੂੰਗਾ ਪੂਰੇ ਦਾ ਪੂਰਾ ਵੀ ਇਹ ਕਿੱਦਾਂ ਚੱਲ ਰਿਹਾ, ਉਰੇ ਕਿਆ ਹਿਸਾਬ ਕਿਤਾਬ ਹੈ, ਤੇ ਫਿਰ ਘਰ ਦੀ ਲੋਕੇਸ਼ਨ ਤੇ
ਏਰੀਆ ਚੈੱਕ ਕਰੋਗੇ, ਹਾਂਜੀ, ਹਾਂ, ਫਿਰ ਲੋਕੇਸ਼ਨ, ਫਿਰ ਦੇਖੋਗੇ ਕਿ ਨੀਅਰ ਫੈਸਿਲਿਟੀਜ਼ ਕਿੰਨੀਆਂ ਮਿਲ ਰਹੀਆਂ, ਹਨਾ, ਆਂਢੀ ਗੁਆਂਢੀ ਕਿਆ, ਚਲੋ ਆਂਢੀ ਗੁਆਂਢੀ ਦਾ ਕੀ ਪਤਾ ਲੱਗਣਾ, ਪਰ ਕਿੱਦਾਂ ਦੇ ਆਸੇ-ਪਾਸੇ ਹੈ, ਕਲੋਨੀ ਕਿੱਦਾਂ ਦੀ ਹੈ, ਹਨਾ, ਇੱਥੇ ਬੇਸਿਕ ਫੈਸਿਲਿਟੀਜ਼ ਹੈਗੀਆਂ ਕਿ ਨਹੀਂ, ਹਨਾ,
ਹਾਂ ਕਿਆ ਕਿਆ, ਹਾਂ ਕਲੋਨੀ ਕਿੱਦਾਂ ਦੀ ਹੈ, ਹਾਂ ਹਾਂ ਹੋਸਪਿਟਲ ਨੇੜੇ ਜਾਂ ਫਿਰ ਕਿਸੇ ਵੀ, ਹਾਂ ਨੇੜੇ ਤੇੜੇ ਮਿਲ ਜਾਵੇ ਤਾਂ ਵਧੀਆ ਹੈ।
ਹਾਂ ਵੀ ਬੇਸਿਕ ਫੈਸਿਲਿਟੀਜ਼ ਮਿਲ ਰਹੀਆਂ ਕਿ ਨਹੀਂ, ਹਨਾ, ਮੈਡੀਕਲ ਫੈਸਿਲਿਟੀਜ਼ ਹੋ ਗਿਆ, ਦੁੱਧ ਦਹੀਂ ਜਿਹੜਾ ਆਪਾਂ ਰੋਜ਼ ਦਾ ਯੂਜ਼ ਕਰਦੇ ਨੇੜੇ ਤੇੜੇ ਹੈ ਕਿ ਨਹੀਂ, ਇਹੀ ਚੀਜ਼ਾਂ ਦੇਖੋਗੇ।
ਹਾਂ ਹਾਂ ਹਾਂਜੀ
ਹੁਣ ਭਾਜੀ ਇਹਨੂੰ ਸਟਾਕਸ ਦੀ ਲੈਂਗੁਏਜ ਦੇ ਵਿੱਚ ਆਓ, ਸਟਾਕ ਦੇ ਵਿੱਚ ਵੇਖੋ ਕਿ ਉਹਨਾਂ ਦਾ ਵਿਜ਼ਨ ਕੀ ਹੈ, ਵਿਜ਼ਨ ਕੀ ਹੈ ਉਹਨਾਂ ਦਾ, ਅੱਗੇ ਉਹਨਾਂ ਨੇ ਕੰਮ ਕੀ ਕਰਨਾ, ਕਾਰੋਬਾਰ ਕੀ ਕਰਨਾ ਉਹਨਾਂ ਨੇ, ਠੀਕ ਹੈ।
ਹਾਂ ਹਾਂਜੀ
ਫਿਰ ਤੁਸੀਂ ਦੇਖੋਗੇ ਕਿ ਯਾਰ ਇਹ ਜਿਹੜੀ ਸਾਨੂੰ ਕੰਪਨੀਜ਼ ਜਿਹੜੀਆਂ ਨਾ ਸਰਵਿਸ ਪ੍ਰੋਵਾਈਡ ਕਰ ਰਹੀ ਹੈ ਜਾਂ ਇਹਨਾਂ ਨੇ ਫਿਊਚਰ 'ਚ ਕਰਨੀ ਹੈ, ਇਹ ਕੰਮ ਆਉਣਗੀਆਂ ਕਿ ਨਹੀਂ ਆਉਣਗੀਆਂ, ਇਹੀ ਦੇਖੋਗੇ।
ਬਿਲਕੁਲ।
ਫਿਰ ਤੁਹਾਨੂੰ ਦੇਖਣਾ ਪਏਗਾ ਕਿ ਇਹ ਇਹਨਾਂ ਦੀ ਜਿਹੜੀ ਬੈਲੈਂਸ ਸ਼ੀਟ ਹੈ ਜਾਂ ਪ੍ਰੋਫਿਟ ਐਂਡ ਲਾਸ ਜਿਹੜਾ ਅਕਾਊਂਟ ਹੁੰਦੇ ਆ, ਕਿ ਇੱਕ ਮੰਨ ਲਓ ਉਹਨਾਂ ਦਾ ਲੇਖਾ ਜਿਹੜਾ ਹੈਗਾ, ਹਨਾ, ਉਹ ਪ੍ਰੋਫਿਟ 'ਚ ਹੈਗੀ ਕੰਪਨੀ ਕਿ ਨਹੀਂ ਹੈ, ਕਿ ਲਾਸ 'ਚ ਹੈ, ਉਹਨਾਂ ਦੀ ਐਸੈਟ ਲਾਇਬਿਲਿਟੀਜ਼ ਉਹਨਾਂ ਕੋਲ ਕਿੰਨੀ ਹੈ, ਠੀਕ ਹੈ।
ਹਾਂ ਬਿਲਕੁਲ। ਹਾਂ,
ਐਸੈਟ ਲਾਇਬਿਲਿਟੀ ਹੁੰਦੀ ਕਿ ਉਹਨਾਂ ਦੀ ਕਿੰਨੀ ਕੁ ਸੰਪਤੀ ਹੈ, ਕਿੰਨਾ ਕਿੰਨਾ ਤੇ ਉਧਾਰ ਚੜੇ ਹੋਏ ਹੈ, ਹਨਾ, ਫ੍ਰੀ, ਹਨਾ, ਕੈਸ਼ ਫਲੋ ਕਿੰਨਾ ਹੈ ਨਾ, ਫੰਡ ਫਲੋ ਕਿੰਨਾ ਉਹਨਾਂ ਦਾ, ਇਨਕਮ ਆਪਣਾ ਆਊਟਫਲੋ ਇਨਫਲੋ ਕਿੰਨਾ ਹੈ ਨਾ ਕੈਸ਼ ਦਾ, ਇਹ ਤੁਸੀਂ ਸਾਰੀਆਂ ਚੀਜ਼ਾਂ ਦੇਖੋਗੇ।
ਫ੍ਰੀ ਫਲੋ ਕਿੰਨਾ ਹੈ ਉਹਨਾਂ ਦਾ। ਹਾਂ ਕੈਸ਼ ਫਲੋ, ਬਿਲਕੁਲ।
ਹੁਣ ਤੁਸੀਂ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਤੁਹਾਨੂੰ ਜਦੋਂ ਤੁਸੀਂ ਕੱਢ ਲਿਆ, ਨਿਚੋੜ ਜਿਹਾ ਕੱਢ ਲਿਆ, ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿ ਇਹ ਸਟਾਕ ਵਧੀਆ ਹੈ ਇਨਵੈਸਟਿੰਗ ਲਈ ਕਿ ਨਹੀਂ ਹੈ, ਠੀਕ ਹੈ।
ਹਾਂ ਬਿਲਕੁਲ।
ਇਹ ਚੀਜ਼, ਪਰ ਹਾਂ ਇਹ ਚੀਜ਼ਾਂ ਦੇਖਣ ਲਈ ਤਾਂ ਤੁਹਾਨੂੰ ਸਿੱਖਣੀ ਪਏਗੀ ਨਾ ਫਿਰ ਫੰਡਾਮੈਂਟਲ ਐਨਾਲਿਸਿਸ।
ਹਾਂ ਫੰਡਾਮੈਂਟਲ, ਫਿਰ ਟੈਕਨੀਕਲ, ਪ੍ਰਾਈਜ਼ ਐਕਸ਼ਨ, ਇਹੋ ਜਿਹੀ ਚੀਜ਼ਾਂ ਫਿਰ ਆਉਣੀਆਂ ਜ਼ਰੂਰੀ ਹੈ।
ਬਿਲਕੁਲ, ਹਾਂ,
ਤਾਂ ਆਮ ਬੰਦਾ ਇਹ ਜਦੋਂ ਆ ਰਿਹਾ ਤਾਂ ਉਹ ਇਨਵੈਸਟਿੰਗ ਕਰੇ, ਫਿਰ ਉਸ ਤੋਂ ਬਾਅਦ ਸਟੈਪ ਬਾय ਸਟੈਪ।
ਬਿਲਕੁਲ ਇਨਵੈਸਟਿੰਗ ਕਰੇ, ਹਾਂਜੀ ਬਿਲਕੁਲ ਇਨਵੈਸਟਿੰਗ ਕਰੇ, ਫਿਰ ਨਾ ਸਟੈਪ ਉਹਨੂੰ ਫਿਰ ਹੌਲੀ ਹੌਲੀ ਪੈਸੇ ਦੀ ਮੂਵਮੈਂਟ ਦਾ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਜੀ।
ਇਮੋਸ਼ਨ ਜੋ ਹੈ, ਪੇਸ਼ੈਂਸ ਬਣਨੇ ਸਟਾਰਟ ਹੋ ਜਾਣੇ।
ਠੀਕ ਹੈ, ਇਮੋਸ਼ਨ ਬਿਲਡ ਅਪ ਹੋਏਗਾ ਉਹਦਾ, ਪੇਸ਼ੈਂਸ ਬਿਲਕੁਲ, ਹਾਂਜੀ ਬਿਲਕੁਲ ਭਾਜੀ, ਪੇਸ਼ੈਂਸ ਸਭ ਤੋਂ ਜ਼ਿਆਦਾ। ਤੁਹਾਡਾ ਜਿਹੜੀ ਇਨਵੈਸਟਮੈਂਟ ਹੈ ਨਾ, ਤੁਹਾਡੀ ਇਨਵੈਸਟਮੈਂਟ ਜਦੋਂ ਤੁਸੀਂ ਕਰਦੇ ਹੋ ਤੇ ਇਨਵੈਸਟਮੈਂਟ ਇਦਾਂ ਨਹੀਂ ਕਦੇ ਵੀ ਨਹੀਂ ਹੁੰਦੀ ਕਿ ਅੱਜ ਤੁਸੀਂ 100 ਰੁਪਏ ਦਾ ਲਿਆ ਤੇ 2-3 ਦਿਨਾਂ ਬਾਅਦ ਉਹ 200 ਪਹੁੰਚ ਗਿਆ, ਨਹੀਂ, ਇਦਾਂ ਨਹੀਂ ਹੋਏਗਾ।
ਹਾਂ,
ਉਹਨੂੰ ਥੋੜਾ ਟਾਈਮ ਲੱਗਣਾ, ਠੀਕ ਹੈ। ਹੋ ਸਕਦਾ ਬਹੁਤ ਜਲਦੀ ਵੀ ਚੱਲ ਗਈ ਤੇ ਉਹ ਹਫਤੇ ਹੀ ਚੱਲ ਜਾਏਗੀ, ਬਟ 1-2 ਦਿਨ ਚ ਯਾਰ ਕੋਈ ਨਹੀਂ ਸ਼ਾਇਦ ਇੰਨੀ ਦਿੰਦੀ ਹੈ ਨਾ, ਹੁਣ ਤੱਕ ਵੀ ਨਹੀਂ, ਹੁਣ ਤੱਕ ਤੇ ਨਹੀਂ ਹੋਈ। ਤੇ ਹੂੰ
ਤੇ ਅਕਸਰ ਹੀ ਪਿੱਛੇ ਜਿਹੇ ਵੀ ਇੱਕ ਗੱਲ ਹੋਈ ਸੀਗੀ, ਜਿੱਦਾਂ ਓਲਾ ਦੇ ਸ਼ੇਅਰ ਸੀਗਾ, ਓਲਾ ਦਾ ਸ਼ੇਅਰ 8 ਦਿਨ ਦੇ ਵਿੱਚ 100% ਦਾ ਰਿਟਰਨ ਦੇ ਗਿਆ ਲੋਸ ਦੇ ਵਿੱਚ ਤਾਂ, ਹੈ ਨਾ?
ਹੂੰ ਹਾਂ ਬਿਲਕੁਲ ਬਿਲਕੁਲ।
ਜਿੱਦਾਂ ਅਸੀਂ ਫੰਡਾਮੈਂਟਲ ਦੀ ਹੁਣ ਪਿੱਛੇ ਗੱਲ ਕੀਤੀ ਬੈਲੈਂਸ ਸ਼ੀਟ ਦੀ।
ਹੂੰ
ਦੂਸਰੀ ਸਾਈਡ ਸੀਗਾ HDFC, ਜਿਹੜਾ ਕਿ ਜਿਹਨੇ 8 ਸਾਲ ਲਾ ਦਿੱਤੇ 100% ਦਾ ਰਿਟਰਨ ਦੇਣ।
ਹੂੰ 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 ਰਿਟਰਨ ਦੇਣ ਵਾਸਤੇ, ਬਿਲਕੁਲ ਬਿਲਕੁਲ।
ਤਾਂ ਇਦਾਂ ਦੇ ਸਟਾਕਸ ਕਈ ਵਾਰ ਅਸੀਂ ਪੈਨੀ ਸਟਾਕਸ ਕਹਿ ਲਓ ਪਿਕ ਅਪ ਕਰਨਾ।
ਹਾਂ, ਉਹ ਭਾਜੀ ਉਹ ਐਕਚੁਅਲੀ ਨਾ ਆਪਰੇਟਰ ਡਰਾਈਵਨ ਸਟਾਕਸ ਹੁੰਦੇ ਆ ਨਾ, ਆਪਰੇਟਰ ਡਰਾਈਵਨ ਇਨ ਦਾ ਸੈਂਸ ਕਿ ਲੈਟ ਸਪੋਜ਼ ਕੋਈ ਕੰਪਨੀ ਹੈ ਜੀ, ਟੋਟਲ ਵੈਲਿਊ ਹੈ ਉਹਦੀ 50 ਕਰੋੜ ਮੰਨ ਲਓ, ਮੰਨ ਕੇ ਚੱਲਦੇ ਹਾਂ ਆਪਾਂ, ਠੀਕ ਹੈ, 50 ਕਰੋੜ, 30 ਕਰੋੜ ਜਾਂ 40 ਕਰੋੜ ਤੇ ਲੱਗਿਆ ਹੋਏਗਾ ਇੱਕ ਕਿਸੇ ਇੱਕ ਪਾਰਟੀ ਦਾ ਜਾਂ ਇੱਕ ਵੱਡੇ ਬੰਦੇ ਦਾ, ਉਹਨੇ ਆਪਣੇ ਹਿਸਾਬ ਨਾਲ ਉਹ ਚਲਾਉਣਾ ਸਟਾਕ ਵਾਲਾ ਹੈ ਨਾ, ਕਿ ਉਹ ਜਦੋਂ ਮਰਜ਼ੀ ਚਾਵੇ ਉਹਨੂੰ ਤਾਂ ਲੈ ਜਾਏ, ਜਦੋਂ ਮਰਜ਼ੀ ਚਾਵੇ ਉਹ ਚੋਂ ਪੈਸਾ ਕੱਢ ਕੇ ਉਹਨੂੰ, ਠੀਕ ਹੈ, ਡਿਮਾਂਡ ਲਿਆ ਸਕਦਾ, ਸਪਲਾਈ ਲਿਆ ਸਕਦਾ।
ਹਾਂ ਬਿਲਕੁਲ। ਹਾਂ, ਉਹ ਡਿਮਾਂਡ ਲਿਆ ਸਕਦਾ ਹੈ।
ਤੇ ਮਾਰਕੀਟ ਦੇ ਵਿੱਚ ਨਾ ਫੇਕ ਸਪਲਾਈ ਐਂਡ ਡਿਮਾਂਡ ਬਹੁਤ ਕ੍ਰੀਏਟ ਹੁੰਦੀ ਆ। ਉਹ ਤੁਹਾਨੂੰ ਮੈਂ ਐਦਾਂ ਨਹੀਂ ਕਹੂੰਗਾ ਕਿ ਬਿਗਨਰ ਬੰਦੇ ਨੂੰ ਬੜੀ ਜਲਦੀ ਸਮਝ ਲੱਗ ਜਾਏਗੀ, ਬਟ ਹਾਂ ਜੇ ਤੁਸੀਂ ਸਸਟੇਨ ਕਰਕੇ ਮਾਰਕੀਟ 'ਚ 6 ਮਹੀਨੇ ਸਾਲ ਭਰ, ਤੁਹਾਨੂੰ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਇਹ ਚੀਜ਼ਾਂ।
ਯਾਨੀ ਕਿ ਨੋਰਮਲ ਅਗਰ ਕੋਈ ਬੰਦਾ ਆ ਰਿਹਾ ਤਾਂ ਉਹ ਟੋਪ ਦੀ ਕੰਪਨੀ ਦੇ ਵਿੱਚ ਪੈਸਾ ਲਗਾਵੇ, PSU ਹੋ ਗਿਆ, ਬਲੂ ਚਿਪ ਸਟਾਕਸ ਹੋ ਗਏ।
ਬਿਲਕੁਲ, ਯੈਸ, ਹਾਂ। ਤੁਸੀਂ ਭਾਜੀ ਸਭ ਤੋਂ ਬੈਸਟ ਚੀਜ਼ ਹੈ, ਤੁਹਾਡੇ ਆਸੇ-ਪਾਸੇ ਜੋ ਚੀਜ਼ਾਂ ਦਿਖਦੀਆਂ ਨਾ, ਜਿਹੜੀਆਂ ਸਾਲਾਂ ਤੋਂ ਚੱਲੀਆਂ ਆ ਰਹੀਆਂ, ਤੁਸੀਂ ਉਹਨਾਂ 'ਚ ਪੈਸਾ ਲਾ ਲਓ।
ਹਾਂ
ਕਿੱਦਾਂ?
ਹਾਂ, ਜਿਹੜੀ ਕੰਜ਼ਿਊਮ ਕਰਦੇ ਅਸੀਂ ਚੀਜ਼ਾਂ ਹੈ ਨਾ।
ਜਿੱਦਾਂ ਹੁਣ, ਬਿਲਕੁਲ, ਜਿੱਦਾਂ ਹੁਣ ਭਾਜੀ ਤੁਸੀਂ ਘਰਾਂ ਦੇ ਵਿੱਚ ਨੈਸਲੇ ਦੇ ਪ੍ਰੋਡਕਟ ਬਹੁਤ ਜ਼ਿਆਦਾ, ਮੈਗੀ ਖਾਂਦੇ ਹੋ, ਨੈਸਲੇ ਪ੍ਰੋਡਕਟ ਹੈ, ਨੈਸਲੇ ਦੇ ਰਿਟਰਨ ਦੇਖ ਲਓ ਪਿਛਲੇ 5 ਸਾਲਾਂ ਦੇ, ਕੰਸਿਸਟੈਂਟ ਪ੍ਰੋਫਿਟ, ਚਾਹੇ ਬਹੁਤ ਵੱਡੇ ਨਾ ਦਿੱਤੇ ਹੋਣ, ਬਟ ਦੇਖੋ ਕਿੰਨੇ ਕਿੰਨੇ ਬਹੁਤ ਅੱਛੇ ਪ੍ਰੋਫਿਟ ਦਿੱਤੇ ਉਹਨੇ, ਠੀਕ ਹੈ।
ਬਿਲਕੁਲ। ਹਿੰਦੁਸਤਾਨ ਯੂਨੀਲੀਵਰ ਹੋ ਗਿਆ।
ਹਾਂ, HUL ਦੇਖ ਲਓ, ਹਿੰਦੁਸਤਾਨ ਯੂਨੀਲੀਵਰ ਹੋ ਗਿਆ, ਠੀਕ ਹੈ।
ਹਾਂ
ਇਹ ਟਾਟਾ, ਹੁਣ ਗੱਡੀਆਂ ਚਲਾਉਂਦੇ ਤੁਸੀਂ, ਟਾਟਾ ਮੋਟਰਸ ਹੋ ਗਏ, ਹੈ ਨਾ, ਮਤਲਬ ਕਈ ਨੈਗੇਟਿਵ ਵਿੱਚ ਵੀ ਨੇ, ਬਟ ਚਲੋ ਠੀਕ ਹੈ, ਹਨਾ, ਅੱਛੇ ਰਿਟਰਨ ਦੇ ਰਹੀ ਹੈ।
ਹਾਂ,
ਤੇ ਤੁਸੀਂ ਇਹ ਦੇਖੋ ਕਿ ਜਿਹੜੀ ਕੰਪਨੀ 10, 15, 20 ਸਾਲ ਦਾ ਜਿਹਦਾ ਇਤਿਹਾਸ ਹੈਗਾ, ਉਹਨੇ ਬਣਾਇਆ ਹੈ ਨਾ, ਕੁਝ ਬਣਾਇਆ ਕੰਪਨੀ ਨੇ ਕੀਤਾ, ਤੇ ਉਹਨਾਂ 'ਚ ਇਨਵੈਸਟ ਕਰੋ, ਤੁਹਾਨੂੰ ਪੈਸੇ ਦੀ ਮੂਵਮੈਂਟ ਦਾ ਤੇ ਪਤਾ ਲੱਗੇ, ਫਿਰ ਤੁਹਾਨੂੰ ਪਤਾ ਲੱਗੇ ਕਿ ਇਮੋਸ਼ਨ ਕਿੱਦਾਂ ਜੁੜਦੇ ਆ ਪੈਸੇ ਨਾਲ। ਹੂੰ
ਬਿਲਕੁਲ ਬਿਲਕੁਲ। ਤਾਂ ਇਸ ਤਰੀਕੇ ਦੇ ਨਾਲ ਆਪਣੇ Stock market ਦੀ ਜਰਨੀ ਸਟਾਰਟ ਕਰ ਸਕਦੇ। ਸੇਫੈਸਟ ਪਾਥ ਇਹੀ ਹੈ ਵੀ ਵਧੀਆ ਵਧੀਆ ਸਟਾਕਸ ਦੇ ਵਿੱਚ ਪੈਸੇ ਲਾਓ ਜਿਨ੍ਹਾਂ ਦੇ ਵਿੱਚ ਫੇਕ ਡਿਮਾਂਡ ਤੇ ਸਪਲਾਈ ਨਾ ਆ ਸਕੇ, ਜਿੱਦਾਂ ਕਿ ਜਿਨ੍ਹਾਂ ਦਾ ਮਾਰਕੀਟ ਕੈਪ ਬਹੁਤ ਜ਼ਿਆਦਾ ਹੈ, ਬਲੂ ਚਿਪ ਸਟਾਕਸ ਹੋ ਗਿਆ, ਉਸ ਤੋਂ ਇਲਾਵਾ ਜਿਹੜੇ PSU stocks ਹੋ ਗਏ, ਇਦਾਂ ਦੇ ਸਟਾਕਸ ਕਾਫੀ ਬੜੇ ਰਹਿੰਦੇ।
ਹੂੰ ਬਹੁਤ ਜ਼ਿਆਦਾ। ਹੂੰ
ਸੋ ਹੁਣ ਅਗਰ ਮੈਂ ਗੱਲ ਕਰਾਂ ਇਨਵੈਸਟਿੰਗ ਦਾ ਤਾਂ ਪਤਾ ਚੱਲ ਗਿਆ, trading ਵਾਲੀ ਸਾਈਡ ਨੂੰ ਬੰਦੇ ਨੇ ਆਣਾ ਤਾਂ trading ਕਿੱਦਾਂ ਸ਼ੁਰੂਆਤ ਕਰੇ trading ਦੀ?
ਹੂੰ ਹੂੰ Trading ਦੇ ਵਿੱਚ ਭਾਜੀ ਪਹਿਲੀ ਗੱਲ ਤੇ ਕਦੇ ਵੀ ਸਿੱਧਾ ਹੀ ਇੰਡੈਕਸਿਸ ਵਿੱਚ ਨਾ ਆਇਓ। ਇੰਡੈਕਸਿਸ ਹੋ ਗਏ ਜਿੱਦਾਂ ਨਿਫਟੀ, ਬੈਂਕ ਨਿਫਟੀ ਹੈ ਨਾ, ਆਪਸ਼ਨਸ ਦੇ ਵਿੱਚ ਨਾ ਆਇਓ।
ਆਪਸ਼ਨਸ।
ਆਪਸ਼ਨਸ trading ਦੇ ਵਿੱਚ, ਮਤਲਬ ਆਪਸ਼ਨਸ ਤਾਂ ਚਲੋ ਉਹੀ ਹੋ ਗਿਆ, ਬਟ ਇੰਡੈਕਸ ਦੇ ਵਿੱਚ ਨਾ ਆਵੇ, ਠੀਕ ਹੈ, ਇੰਡੈਕਸ ਦੇ ਵਿੱਚ ਨਾ ਆਵੇ, ਇੰਡੈਕਸਿਸ ਦੇ ਵਿੱਚ ਨਾ ਆਵੇ, ਉਹ ਸ਼ੁਰੂਆਤ ਕਰੇ ਸਟਾਕਸ ਤੋਂ, ਠੀਕ ਹੈ।
ਹਾਂ, ਇੰਡੈਕਸ ਦੇ ਵਿੱਚ।
ਸਟਾਕਸ ਤੋਂ ਮੈਂ ਕਿਉਂ ਕਹਿ ਰਿਹਾ? ਕਿਉਂਕਿ ਸਟਾਕਸ ਦੇ ਵਿੱਚ ਨਾ ਜੇ ਉਹਨੇ 100 ਰੁਪਏ ਤੋਂ 80 ਰੁਪਏ ਤੇ ਆਣਾ ਹੈ ਨਾ, ਤੇ ਉਹਨੇ ਇੱਕ ਮੂਵਮੈਂਟ ਦੇ ਨਾਲ ਆਣਾ, ਬੜੀ ਸਲੋ ਸਲੋ ਮੂਵਮੈਂਟ ਦੇ ਨਾਲ ਆਣਾ, ਉਹਨੇ ਬਹੁਤ ਸਲੋ ਆਣਾ, ਇੱਕਦਮ ਨਹੀਂ ਆਏਗਾ ਉਹ। ਬਟ ਤੁਹਾਨੂੰ ਪਤਾ ਉਹਦੇ ਵਿੱਚ ਜੇ ਤੁਸੀਂ ਇੰਡੈਕਸ ਦੇ ਵਿੱਚ ਕਰ ਰਹੇ ਹੋ ਨਾ, ਉਹਨੇ ਸਕਿੰਟ ਹੀ ਲਾਉਣੇ ਆ, ਬਸ ਕੁਝ ਕੁ ਸਕਿੰਟ ਲਾਉਣੇ ਆ, ਤੁਹਾਡਾ ਐਸਐਲ ਕਦੋਂ ਹਿੱਟ ਹੋ ਜਾਣਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਬੜੀ ਬੜੀ ਕੈਂਡਲਸ ਬਣਨੇ ਨੂੰ ਟਾਈਮ ਨਹੀਂ ਲੱਗਦਾ।
ਬਹੁਤ ਬਹੁਤ, ਹਾਂ ਬਿਲਕੁਲ ਬਿਲਕੁਲ, ਬਹੁਤ ਬਹੁਤ ਮੈਂ
ਉਸ ਤੋਂ ਪਹਿਲਾਂ ਜਿੱਦਾਂ ਮੰਨ ਲਓ Swing trading ਹੈ, Swing trading ਬਾਰੇ।
ਹਾਂਜੀ। Swing trading ਭਾਜੀ, ਬੇਸਿਕਲੀ Swing trading ਮੈਂ ਦੱਸਾਂ ਕਿੱਦਾਂ ਹੁੰਦਾ। Swing trading ਹੁੰਦਾ, let suppose ਤੁਸੀਂ 100 ਰੁਪਏ ਤੇ ਕੋਈ ਸਟਾਕ ਲਿਆ, ਠੀਕ ਹੈ ਜੀ, ਤੁਹਾਡਾ ਟਾਰਗੇਟ ਹੈ 150 ਰੁਪਏ, ਠੀਕ ਹੈ। ਉਹ ਜਿੱਦਾਂ ਹੀ 1, 1.5, 2 ਮਹੀਨੇ ਬਾਅਦ 150 ਤੇ ਪਹੁੰਚਿਆ, 2-3 ਮਹੀਨੇ ਬਾਅਦ ਪਹੁੰਚਿਆ, ਤੇ ਤੁਸੀਂ ਆਪਣਾ ਪ੍ਰੋਫਿਟ ਬੁੱਕ ਕੀਤਾ ਤੇ ਤੁਸੀਂ ਸਵਿੰਗ ਟ੍ਰੇਡ, ਮਤਲਬ ਉਹ Swing trading ਹੁੰਦੀ ਹੈ।
ਨੋਰਮਲ ਵਾਲੇ ਉਹ ਆਸਾਨ ਹੈ। ਇੱਕ ਆ ਜਾਂਦਾ ਨਾ ਸਾਡੇ ਕੋਲ ਇੰਟਰਾਡੇ trading.
ਹਾਂ,
ਇੰਟਰਾਡੇ trading ਦੇ ਵਿੱਚ ਸਾਨੂੰ ਲੀਵਰੇਜ ਵੀ ਮਿਲ ਜਾਂਦਾ।
ਨਹੀਂ ਨਹੀਂ ਨਹੀਂ, ਲੀਵਰੇਜ ਤੇ ਕਦੇ ਕੰਮ ਨਹੀਂ ਕਰਨਾ, ਬਿਲਕੁਲ ਨਹੀਂ।
ਹਾਂ,
ਲੀਵਰੇਜ ਤੇ ਭਾਜੀ ਦੇਖੋ, ਲੀਵਰੇਜ ਕੀ ਚੀਜ਼ ਹੈ? ਲੀਵਰੇਜ ਇੱਕ ਮੈਂ ਦੱਸਾਂ, ਲੀਵਰੇਜ ਇੱਕ ਹਿਸਾਬ ਦਾ ਨਾ ਉਧਾਰ ਦਿੰਦੀ ਹੈ ਤੁਹਾਡਾ ਬ੍ਰੋਕਰ ਤੁਹਾਨੂੰ, ਠੀਕ ਹੈ।
ਹੁੰਦਾ ਇਸੇ ਤਰ੍ਹਾਂ ਹੀ ਹੈ।
ਹਾਂ, ਉਧਾਰ ਦਿੰਦਾ ਤੁਹਾਨੂੰ, ਬਟ ਉਹ ਤੁਹਾਨੂੰ ਉਸ ਉਧਾਰ ਤੇ ਇੰਟਰਸਟ ਚਾਰਜ ਕਰਦਾ, ਠੀਕ ਹੈ। ਹੁਣ ਤੁਹਾਨੂੰ ਉਧਾਰ ਦੇ ਨਾਲ ਤੁਸੀਂ ਪੈਸੇ ਤਾਂ ਚਲੋ ਮੰਨ ਲਓ ਤੁਸੀਂ ਟ੍ਰੇਡ ਕਰ ਰਹੇ ਹੋ, ਟ੍ਰੇਡ ਕਰਦੇ ਟਾਈਮ ਨਾ ਤੁਹਾਡੀ ਸਾਈਕੋਲੋਜੀ ਨਹੀਂ ਬਣੇਗੀ, ਇਹ ਗੱਲ ਯਾਦ ਰੱਖਿਓ, ਠੀਕ ਹੈ।
ਹਾਂਜੀ,
ਇਹ ਗੱਲ ਕਦੇ ਨਹੀਂ ਕਰਨੀ, ਠੀਕ ਹੈ। ਪਲੈਜਿੰਗ ਕਰਕੇ ਜਾਂ ਲੀਵਰੇਜ ਲੈ ਕੇ ਕਦੇ ਵੀ ਨਹੀਂ ਕਰਨੀ ਹੈ ਸਟਾਕਸ ਦੇ ਵਿੱਚ। ਮੇਰੀ ਗਲਤੀ ਸੀਗੀ ਭਾਜੀ।
ਹਾਂ, ਲੀਵਰੇਜ ਦੇ ਵਿੱਚ ਮੈਂ ਪਹਿਲਾਂ ਦੱਸ ਦਿੰਦਾ ਇਹਨਾਂ ਨੂੰ, ਲੀਵਰੇਜ ਦਾ ਮਤਲਬ ਆ ਹੁੰਦਾ, ਮੰਨ ਲਓ ਕਿ ਸਾਡਾ ਬ੍ਰੋਕਰ ਸਾਨੂੰ 5x ਦੀ ਲੀਵਰੇਜ ਦੇ ਰਿਹਾ, ਜਿਹੜਾ ਸਟਾਕਸ ਮੰਨ ਲਓ 100 ਰੁਪਏ ਦਾ ਹੈ ਨਾ, ਲੀਵਰੇਜ ਪਰ ਉਹ ਤੁਸੀਂ 20 ਰੁਪਏ ਦੇ ਕੇ ਵੀ ਖਰੀਦ ਸਕਦੇ, ਬਟ ਜਿਹੜਾ ਉਹਦੇ ਕੋਲ ਪ੍ਰੋਫਿਟ ਤੇ ਲੋਸ ਹੋਣਾ ਉਹ ਉਨੀ ਵੈਲਿਊ 100 ਰੁਪਏ ਦੇ ਹਿਸਾਬ ਨਾਲ ਹੀ ਹੋਣਾ, ਤੇ ਉਹ ਸਾਰਾ ਹਿਸਾਬ ਕਿਤਾਬ ਬ੍ਰੋਕਰ ਤੁਹਾਡੇ ਨਾਲ ਕਰੇਗਾ।
ਬਿਲਕੁਲ
ਸੋ ਇਹਦੇ ਵਿੱਚ ਨਾ ਤੁਹਾਨੂੰ ਜ਼ਿਆਦਾ ਸਮਝ ਆਣੀ ਅਗਰ ਤੁਸੀਂ ਪਹਿਲੀ ਵਾਰ ਆ ਰਹੇ, ਤਾਂ ਕਰਕੇ ਤੁਸੀਂ ਇੰਟਰਾਡੇ trading ਤੋਂ ਵੀ ਯਾਨੀ ਕਿ ਲੀਵਰੇਜ ਤੋਂ ਦੂਰ ਕਰਨੀ ਹੈ ਤਾਂ Swing trading ਕਰ ਲਓ।
ਦੂਰ ਰਹੋ ਬਿਲਕੁਲ। ਲੀਵਰੇਜ ਤੋਂ ਭਾਜੀ ਮੈਂ ਇੱਕ ਹੋਰ ਆਪਣੀ ਹੀ ਐਗਜ਼ਾਮਪਲ ਦਊਂਗਾ ਤੁਹਾਨੂੰ।
ਹਾਂ
ਮੈਂ ਐਕਚੁਅਲੀ ਇੱਕ ਗਰੋ ਐਪ ਦੇ ਵਿੱਚ ਪਲੈਜਿੰਗ ਦਾ ਇੱਕ ਆਪਸ਼ਨ ਹੁੰਦੀ ਹੈ, ਠੀਕ ਹੈ।
ਹਾਂ, ਆਂਦੀ ਹੈ, ਗਿਰਵੀ ਰੱਖਦਾ ਨੇ ਸ਼ੇਅਰ।
ਪਲੈਜਿੰਗ ਦਾ ਕੀ ਹੁੰਦਾ, ਤੁਸੀਂ ਗਿਰਵੀ ਰੱਖ ਲੈਂਦੇ ਹੋ, ਹਨਾ, ਗਿਰਵੀ ਰੱਖ ਲੈਣੇ ਸ਼ੇਅਰ, ਤੇ ਉਹਦੇ ਵਿੱਚੋਂ ਤੁਹਾਨੂੰ ਕੁਝ ਪਰਸੈਂਟੇਜ ਪੈਸੇ ਮਿਲਦੇ। ਜਿੱਦਾਂ ਮੰਨ ਲਓ ਮੇਰੇ ਖਾਤੇ 'ਚ 1 ਲੱਖ ਰੁਪਈਆ ਹੈ ਨਾ, ਤੇ ਉਹ 1 ਲੱਖ ਰੁਪਏ ਦਾ ਮੈਨੂੰ 60,000 ਰੁਪਏ ਦੇਣਗੇ, ਤੇ ਉਹ ਕਹਿਣਗੇ ਕਿ 60,000 ਨਾਲ ਤੁਸੀਂ ਟ੍ਰੇਡ ਕਰੀ ਜਾਓ।
ਹਾਂ
ਬਟ ਇਹਦੇ ਵਿੱਚ ਜੇ ਤੁਹਾਨੂੰ ਪ੍ਰੋਫਿਟ ਹੋਇਆ ਤੇ ਉਹ ਤੇ ਠੀਕ ਹੈ, ਬਟ ਜੇ ਲਾਸ ਹੋਇਆ ਤੁਹਾਨੂੰ ਆਪਣੇ ਉਹ ਲੱਖ ਰੁਪਏ ਦੇ ਸ਼ੇਅਰ ਛਡਾਉਣ ਪਿੱਛੇ ਨਾ ਜਿੰਨੇ ਦਾ ਤੁਹਾਨੂੰ ਲਾਸ ਹੋਇਆ ਨਾ, ਉਹ ਤੁਹਾਨੂੰ ਭਰਨਾ ਪਏਗਾ, ਤੁਹਾਨੂੰ ਉਹ ਭਰਨਾ ਪਏਗਾ, ਪਲੱਸ ਤੁਹਾਨੂੰ ਪਰ ਡੇ ਦਾ ਇੰਟਰਸਟ ਵੀ ਭਰਨਾ ਪਏਗਾ।
ਬਿਲਕੁਲ, ਹਾਂ,
ਤੇ ਇਹ ਚੀਜ਼ ਤੇ ਭਾਜੀ ਬਿਲਕੁਲ ਨਾ ਕਰਿਓ। ਇਹ ਚੀਜ਼ ਮੈਂ ਕੀਤੀ ਹੈ, ਠੀਕ ਹੈ। ਮੈਂ ਇਸ ਚੀਜ਼ ਦੇ ਵਿੱਚ ਆਲਮੋਸਟ ਮੈਂ ਜੇ ਕਵਾਂ ਤੇ ਮਤਲਬ ਬਹੁਤ ਪੈਸਾ ਗਵਾਇਆ, ਮਤਲਬ 50,000 ਤੋਂ ਤੇ ਵੱਧ ਹੀ ਕੀਤਾ ਮੈਂ ਇਸ ਚੀਜ਼ ਦੇ ਵਿੱਚ। ਤੇ ਨਾ ਕਰਿਓ, ਲੀਵਰੇਜ ਨਾਲ ਤੇ ਪਲੈਜਿੰਗ ਨਾਲ ਕਦੇ ਟ੍ਰੇਡ ਨਹੀਂ ਕਰਨਾ, ਬਹੁਤ ਰਿਸਕੀ ਕੰਮ ਹੈ, ਬਹੁਤ ਰਿਸਕੀ।
ਰਿਸਕੀ ਕੰਮ ਹੋ ਜਾਂਦਾ। ਅਗਰ ਸੇਵ ਕਰਨਾ ਤਾਂ Swing trading ਕਰ ਲਓ। ਤੁਹਾਡਾ ਮੰਨ ਲਓ ਵੀ ਤੁਹਾਡਾ ਕਾਫੀ ਨੀਚੇ ਚੱਲ ਗਿਆ ਪ੍ਰਾਈਸ, ਤਾਂ ਤੁਹਾਡੇ ਕੋਲ ਟਾਈਮ ਤੁਸੀਂ ਐਕਸਪਾਂਡ ਕਰੋਗੇ, ਮਾਰਕੀਟ ਬਾਉਂਸ ਬੈਕ ਕਰਦੀ, ਉਹਨੇ ਨੂੰ ਤੁਸੀਂ ਫੇਰ ਤੁਹਾਡਾ ਜੋ ਜਿੰਨਾ ਲੋਸ ਹੋ ਰਿਹਾ ਉਹ ਰਿਕਵਰ ਹੋ ਜਾਣਾ।
ਬਿਲਕੁਲ ਹੋ ਜਾ।
ਸੋ ਹੁਣ ਅਗਰ ਅਸੀਂ ਗੱਲ ਕਰੀਏ ਕੋਈ ਬਿਗਨਰ ਲੈਵਲ ਤੋਂ ਬੰਦਾ ਆ ਰਿਹਾ ਤਾਂ ਉਹ ਕਿਹੜੇ ਪ੍ਰੋਪਰ ਪਲੈਨਿੰਗ ਥਰੂ ਆਵੇ ਮਾਰਕੀਟ ਦੇ ਵਿੱਚ?
ਹਾਂ, ਪ੍ਰੋਪਰ ਪਲੈਨਿੰਗ ਭਾਜੀ ਉਹ ਸਿੰਪਲ ਜੀ ਹੈ, ਇਹੀ ਹੈ ਕਿ ਉਹ ਸ਼ੁਰੂਆਤ ਕਰੇ ਆਪਣੇ ਸਟਾਕਸ ਤੋਂ, ਠੀਕ ਹੈ, ਇਨਵੈਸਟਿੰਗਸ ਤੋਂ, ਠੀਕ ਹੈ, ਕੈਸ਼ ਦੇ ਵਿੱਚ ਆਵੇ, ਤੇ ਛੋਟਾ ਛੋਟਾ ਪ੍ਰੋਫਿਟ ਬੁੱਕ ਕਰੇ ਤਾਂ ਕਿ ਉਹਨੂੰ ਇਮੋਸ਼ਨ ਜੁੜਨ ਉਹਦੇ, ਜਾਂ ਲਾਸ ਵੀ ਹੁੰਦਾ ਤੇ ਛੋਟਾ ਹੀ ਕਰੇ, ਠੀਕ ਹੈ। ਉਹਨੂੰ ਪਤਾ ਲੱਗੇ ਕਿ ਮੂਵਮੈਂਟ ਕਿੱਦਾਂ ਹੁੰਦੀ ਹੈ। ਫਿਰ ਸਿੱਖ ਕੇ ਕਰੇ, ਸਿੱਖੇ ਉਹਨੂੰ, ਹੈ ਨਾ, ਜਿੰਨੇ ਜ਼ਿਆਦਾ ਟੈਕਨੀਕਲ ਜਾਂ ਫੰਡਾਮੈਂਟਲ ਐਨਾਲਿਸਿਸ ਹੁੰਦੀ ਹੈ, ਉਹਨੂੰ ਸਿੱਖ ਕੇ ਕਰੇ, ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਆਪਸ਼ਨਸ trading ਦੇ ਵਿੱਚ ਤੁਸੀਂ ਆਉਂਦੇ ਹੋ ਜੇ, ਤੇ Option Trading ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਤੇ ਇੰਨੀ ਜਲਦੀ ਕਦੇ ਹੀ ਨਾ ਆਓ, ਠੀਕ ਹੈ, ਜਦੋਂ ਤੱਕ ਤੁਹਾਡੀ ਉਹਦੇ ਵਿੱਚ ਪਕੜ ਨਹੀਂ ਬਣੀ ਹੈ ਨਾ, ਬਿਲਕੁਲ ਨਾ ਆਓ। ਜੇ ਤੁਹਾਡੇ ਬੇਸਿਕਸ ਕਨਸੈਪਟ ਕਲੀਅਰ ਨਹੀਂ ਹੈ ਤਾਂ ਬਿਲਕੁਲ ਨਹੀਂ ਆਉਣਾ ਉਹਦੇ ਵਿੱਚ, ਠੀਕ ਹੈ। ਉਹ ਕਰੋ, ਚਾਹੇ ਤੁਸੀਂ ਖੁਦ ਕਰੋ, ਚਾਹੇ ਕਿਸੇ ਤੋਂ ਕਰੋ, ਠੀਕ ਹੈ, ਬਟ ਉਹ ਪਹਿਲਾਂ ਪਕੜ ਬਣਾ ਕੇ ਕਰੋ, ਠੀਕ ਹੈ। ਉਸ ਤੋਂ ਬਾਅਦ ਆਪਣਾ ਤੁਸੀਂ ਹੌਲੀ ਹੌਲੀ ਕਰਕੇ ਵੱਡੀ ਕੈਪੀਟਲ ਕਦੇ ਨਾ ਲੈ ਕੇ ਆਓ, ਠੀਕ ਹੈ। ਜੇ ਤੁਹਾਡੇ ਕੋਲ 20,000 ਰੁਪਏ, 30,000 ਰੁਪਏ ਸਟਾਰਟਿੰਗ ਕੈਪੀਟਲ ਹੈ ਨਾ, ਤੇ 30,000 ਦਾ ਤੁਸੀਂ ਸਿਰਫ ਲਾ ਲਓ ਵੀ 6,000 ਨਾਲ ਕਰੋ, 7,000 ਨਾਲ ਕਰੋ, ਇੱਕ ਜਾਂ ਔਰ ਇੱਕ ਲੋਟ ਨਾਲ ਕਰੋ ਸ਼ੁਰੂਆਤ ਹਮੇਸ਼ਾ, ਠੀਕ ਹੈ। ਤੇ ਉਹਦੇ ਵਿੱਚ ਕਰੋ, ਆਪਣਾ ਸਟਾਕਸ ਦੇ ਵਿੱਚ ਕਰੋ, ਇੰਡੈਕਸ ਦੇ ਵਿੱਚ ਡਾਇਰੈਕਟਲੀ ਨਾ ਜੰਪ ਮਾਰਿਓ, ਠੀਕ ਹੈ। ਇੰਡੈਕਸ ਦੇ ਵਿੱਚ ਤੁਸੀਂ ਉਦੋਂ ਜੰਪ ਮਾਰਨਾ ਜਦੋਂ ਤੁਹਾਨੂੰ ਪੇਸ਼ੈਂਸ ਆ ਗਿਆ। ਸਟਾਕਸ ਨੇ ਤੁਹਾਨੂੰ ਪੇਸ਼ੈਂਸ ਸਿਖਾਣਾ ਕਿ ਪੇਸ਼ੈਂਸ ਕਿੱਦਾਂ ਲੈਂਦਾ market 'ਚ।
ਸਾਰੀ ਦੀ ਸਾਰੀ Stock Market ਸਾਈਕੋਲੋਜੀ ਦੀ ਗੇਮ ਹੈ। ਅਗਰ ਤੁਹਾਡੀ ਸਾਈਕੋਲੋਜੀ ਵਿਗੜੀ ਤਾਂ ਤੁਹਾਡਾ ਨੁਕਸਾਨ ਪੱਕਾ ਹੀ ਪੱਕਾ ਹੈ ਉਰੇ।
ਬਿਲਕੁਲ ਬਿਲਕੁਲ ਬਿਲਕੁਲ।
ਪੂਰੇ 80% ਸਾਈਕੋਲੋਜੀ ਦੀ ਗੇਮ ਹੈ।
ਯੈਸ, ਜਦੋਂ ਭਾਜੀ 80% ਉਦੋਂ ਬਣਦੀ ਹੈ ਸਾਈਕੋਲੋਜੀ ਦੀ ਗੇਮ ਜਦੋਂ ਤੁਹਾਨੂੰ ਤੁਹਾਡੇ ਫੰਡਾਮੈਂਟਲ ਐਂਡ ਟੈਕਨੀਕਲ ਜਦੋਂ ਤੁਹਾਡੇ ਪੂਰੇ ਲੈਵਲ ਤੇ ਕਲੀਅਰ ਹੋ ਜਾਂਦੇ ਆ ਨਾ, ਉਦੋਂ ਸਿਰਫ ਸਾਈਕੋਲੋਜੀ ਦੀ ਗੇਮ ਰਹਿ ਜਾਂਦੀ ਹੈ, ਸਿਰਫ ਐਂਡ ਸਿਰਫ ਸਾਈਕੋਲੋਜੀ। ਕਿੱਦਾਂ ਉਹਦੇ ਨਾ ਜਿੱਦਾਂ ਕਿ ਲੈਟ ਸਪੋਜ਼ ਤੁਹਾਡੇ ਵਾਸਤੇ 10,000 ਰੁਪਇਆ ਕੁਛ ਵੀ ਨਹੀਂ ਹੈ ਮੰਨ ਲਓ, ਬਟ ਮੇਰੇ ਵਾਸਤੇ 10,000 ਰੁਪਇਆ ਬਹੁਤ ਹੈ। ਆਪਾਂ ਸੇਮ ਡੇ ਦੇ ਵਿੱਚ 10,000 ਰੁਪਇਆ ਪ੍ਰੋਫਿਟ ਕੀਤਾ ਮੰਨ ਲਓ ਅੱਜ, ਠੀਕ ਹੈ, ਆਪਾਂ ਲੱਖ ਰੁਪਇਆ ਲਾ ਕੇ 10,000 ਰੁਪਇਆ ਮੰਨ ਲਓ ਪ੍ਰੋਫਿਟ ਕੀਤਾ ਅੱਜ। ਤੁਹਾਡੇ ਵਾਸਤੇ ਤਾਂ ਕੁਛ ਨਹੀਂ ਹੈ 10,000, ਮੇਰੇ ਵਾਸਤੇ ਬਹੁਤ ਕੁਛ ਹੈ। ਹੁਣ ਮੈਂ 10,000 ਲੈ ਕੇ ਖੁਸ਼ ਹੋ ਗਿਆ, ਤੁਸੀਂ ਕਹਿਣਾ ਯਾਰ 10 ਨਹੀਂ, ਮੈਨੂੰ ਤਾਂ ਘੱਟੋ ਘੱਟ 30 35,000 ਰੁਪਇਆ ਚਾਹੀਦਾ। ਤੁਸੀਂ ਓਵਰ ਟ੍ਰੇਡ ਕਰੋਗੇ, ਓਵਰ ਟ੍ਰੇਡ ਤੇ ਖਰਾਬ ਹੈ, ਬਿਲਕੁਲ ਕੰਮ ਖਰਾਬ ਹੈ।
ਹਾਂ, ਬਹੁਤ ਨੁਕਸਾਨ ਹੁੰਦਾ।
ਓਵਰ ਟ੍ਰੇਡ ਬਹੁਤ ਨੁਕਸਾਨ ਹੈ, ਇੱਦਾਂ ਨਹੀਂ ਕਰਨਾ, ਓਵਰ ਟ੍ਰੇਡ ਤੇ ਕਦੇ ਨਹੀਂ ਕਰਨਾ।
ਅਗਰੈਸਿਵਲੀ ਟ੍ਰੇਡ ਕਰੋਗੇ ਨਾ ਤਾਂ ਹਾਂ,
ਬਹੁਤ ਬਹੁਤ ਡਿਸਿਪਲਿਨ ਚ ਰਹੋ, ਇੱਕ ਤੇ ਮੈਕਸਿਮਮ ਜਾਂ ਦੋ ਟ੍ਰੇਡ ਲਓ, ਪ੍ਰੋਫਿਟ ਹੁੰਦਾ ਠੀਕ ਹੈ, ਲਾਸ ਹੁੰਦਾ ਚੁੱਪ ਕਰਕੇ ਬਾਹਰ ਆ ਜਾਓ, ਠੀਕ ਹੈ। ਤੇ ਸਾਈਕੋਲੋਜੀ ਦੀ ਗੱਲ ਕਰ ਰਹੇ ਸੀਗੇ, ਇਹਨਾਂ ਵਾਸਤੇ ਹੋ ਸਕਦਾ ਉਹ 10,000 ਦੀ ਅਮਾਉਂਟ ਛੋਟੀ ਹੋਵੇ, ਮੇਰੇ ਵਾਸਤੇ ਵੱਡੀ ਹੋਵੇ, ਤੇ ਮੈਂ ਨਿਕਲ ਕੇ ਬਾਹਰ ਹੋ ਗਿਆ, ਠੀਕ ਹੈ। ਬਟ ਹਿੱਟ ਕਿੱਥੇ ਹੋਏ, ਠੀਕ ਹੈ, ਉਹੀ ਕਿ ਪੈਸੇ ਨਾਲ ਕਿੱਦਾਂ ਇਮੋਸ਼ਨ ਜੁੜਦੇ ਸਾਡੇ, ਹਨਾ। ਤੇ ਪੈਸੇ ਨਾਲ ਤਾਂ ਹੀ ਇਮੋਸ਼ਨ ਜੁੜਨਗੇ ਜੇ ਤੁਹਾਨੂੰ ਆਪਣੀ ਸਾਈਕੋਲੋਜੀ ਤੇ ਹੌਲੀ ਹੌਲੀ ਕਰਕੇ ਕੰਮ ਕਰੋ, ਡਿਸਿਪਲਿਨ ਨੂੰ ਆਪਣੇ ਅੰਦਰ ਲੈ ਕੇ ਆਓ। Trading ਦੇ ਵਿੱਚ ਡਿਸਿਪਲਿਨ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਕਿਸੇ ਇੱਕ ਦੋ ਦਿਨ ਦੇ ਵਿੱਚ ਡਿਸਿਪਲਿਨ ਹਟਾਇਆ, ਤੁਸੀਂ ਕੰਮ ਤੋਂ ਗਏ, ਕਿਉਂਕਿ ਤੁਸੀਂ ਕਿੱਦਾਂ ਕਰਿਓ ਕਿ 5-6 ਹਜ਼ਾਰ ਰੁਪਏ ਨੂੰ ਲੈ ਕੇ ਆਓ ਮਾਰਕੀਟ ਦੇ ਵਿੱਚ, ਸਿਰਫ 5-6 ਹਜ਼ਾਰ ਰੁਪਏ ਤੋਂ ਕਰੋ ਟ੍ਰੇਡ, ਕਿਉਂਕਿ ITM ਦਾ ਟ੍ਰੇਡ 5-6 ਹਜ਼ਾਰ ਤੋਂ ਘੱਟ ਤੇ ਆਣਾ ਨਹੀਂ ਹੈ ਵੈਸੇ, ਹਨਾ। ਤੇ ਅਗਰ ਐਕਸਪਾਇਰੀ ਨਹੀਂ ਹੈ ਤਾਂ ਠੀਕ ਹੈ, ਬਟ ਐਕਸਪਾਇਰੀ ਤੇ ਟ੍ਰੇਡ ਕਰਨਾ ਬਣਦਾ ਨਹੀਂ ਹੈ ਬਿਗਨਰ ਦਾ, ਕਿਉਂਕਿ ਉਦੋਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰ ਸਾਈਡਵੇਜ਼ ਹੋ ਜਾਂਦੀ ਹੈ ਨਾ, ਤੇ ਨਹੀਂ, ਠੀਕ ਹੈ।
ਅਗਰ ਐਕਸਪਾਇਰੀ ਨਹੀਂ ਹੈ ਤਾਂ, ਅਗਰ ਐਕਸਪਾਇਰੀ ਤਾਂ ਸਸਤਾ ਹੋ ਜਾਣਾ ਹੋਰ ਵੀ ਹੋਏ। ਹਾਂ ਬਿਲਕੁਲ, ਮੂਵਮੈਂਟ ਕਈ ਵਾਰ ਜ਼ਿਆਦਾ ਆ ਜਾਂਦੇ। ਹਾਂ,
ਮੈਂ ਤਾਂ ਸੁਜੈਸਟ ਕਰੂੰਗਾ ਕਿ ਜੇ ਬਿਗਨਰ ਹੈ ਬਿਲਕੁਲ ਹੈ ਤੇ ਸਟਾਕਸ ਦੇ ਵਿੱਚ ਕਰੇ। ਪਹਿਲੀ ਗੱਲ ਤੇ ਸਟਾਕ ਕੋਈ ਵੀ ਇੱਕ ਅੱਛਾ ਸਟਾਕ ਲੈ ਲਿਆ, ਉਹਦੀ ਮੂਵਮੈਂਟ ਟਰੈਕ ਕਰੋ, ਠੀਕ ਹੈ। ਉੱਤੇ ਸਟਾਕ ਉਹਦਾ ਥੋੜਾ ਪ੍ਰਾਈਸ ਵੱਡਾ ਹੋਏਗਾ, ਬਟ ਇਹ ਹੈ ਕਿ ਮੂਵਮੈਂਟ ਉਹਦੀ ਸਲੋ ਹੋਏਗੀ, ਠੀਕ ਹੈ, ਜਿਹਦੇ ਨਾਲ ਤੁਹਾਡਾ ਪੇਸ਼ੈਂਸ ਵੀ ਬਿਲਡ ਹੋਏਗਾ, ਤੁਹਾਡੀ ਸਾਈਕੋਲੋਜੀ ਵੀ ਬਿਲਡ ਹੋਏਗੀ। ਉਸ ਤੋਂ ਬਾਅਦ ਜੇ ਤੁਸੀਂ ਫਾਈਨਲੀ ਜਿੱਦਾਂ 3, 4, 5 ਮਹੀਨੇ ਹੋ ਗਏ ਤੁਹਾਨੂੰ ਕਰਦਿਆਂ ਕਰਦੇ ਨੂੰ, ਤੁਹਾਡੀ ਸਾਈਕੋਲੋਜੀ ਬਿਲਡ ਹੋ ਗਈ, ਤੁਹਾਨੂੰ ਪੇਸ਼ੈਂਸ ਕਰਨਾ ਆ ਗਿਆ, ਤੁਹਾਡਾ ਡਿਸਪਲਿਨ ਬਣ ਗਿਆ, ਫਿਰ ਤੁਸੀਂ ਨਿਫਟੀ 50 ਜਾਂ ਬੈਂਕ ਨਿਫਟੀ, ਜਿਹਦੇ ਵਿੱਚ ਵੀ ਤੁਸੀਂ ਆਉਣਾ ਚਾਹੁੰਦੇ ਹੋ, ਉਹ ਚੂਜ਼ ਕਰੋ ਆਪਣੇ ਹਿਸਾਬ ਨਾਲ। ਉਹ 'ਚ ਪਹਿਲਾਂ ਪ੍ਰੈਕਟਿਸ ਕਰੋ, ਅਗੇਨ ਛੋਟੇ ਲੋਟ ਨਾਲ ਐਂਡ ਅਗੇਨ ਛੋਟੀ ਮਨੀ ਨਾਲ, ਠੀਕ ਹੈ। ਛੋਟੀ ਮਨੀ ਨੂੰ ਵੱਡਾ ਬਣਾਓ, 5000 ਨੂੰ 15 ਬਣਾਓ, 15 ਨੂੰ 20, 20 ਨੂੰ 25। 5000 ਨੂੰ 15, 15,000 ਨੂੰ 35 ਬਣਾਉਣ ਦੀ ਨਾ ਸੋਚਿਓ ਕਦੇ ਵੀ। ਇਹ ਸਭ ਤੋਂ ਵੱਡਾ ਵਿਨਾਸ਼ ਦਾ ਕਾਰਨ ਹੋਏਗਾ ਤੁਹਾਡੇ ਜਿਹੜਾ ਕੈਪੀਟਲ ਲਿਆਓਗੇ, ਠੀਕ ਹੈ। ਇਸ ਕਰਕੇ 20,000 ਨੂੰ ਕਿੱਦਾਂ ਤੁਸੀਂ 17, 18 ਲੈ ਕੇ ਜਾਣਾ, 20 ਤੋਂ 22, 23, ਠੀਕ ਹੈ। ਛੋਟੇ ਛੋਟੇ ਪੈਸੇ ਛੋਟੇ। ਅਸੀਂ ਕੀ ਕਰਦੇ ਹਾਂ ਕਿ 5000 ਨੂੰ ਜਦੋਂ 10,000 ਬਣਾ ਲਿਆ ਨਾ, ਪਹਿਲਾਂ ਆਪਾਂ 5000 ਨੂੰ 10,000 5-5000 ਰੁਪਏ ਲਾ ਕੇ ਬਣਾਇਆ। ਹੁਣ 10ਵੇਂ ਦਿਨ ਜਦੋਂ 10,000 ਬਣ ਗਿਆ ਤੇ ਪੂਰਾ ਦਾ ਪੂਰਾ ਆਪਾਂ ਕੈਪੀਟਲ ਡਿਪਲੋਏ ਕਰਤੀ, ਤੇ ਜੇ ਇੱਕੋ ਸਪਾਈਕ ਆਈ, ਉਹਨੇ 6-7000 ਸਾਡਾ ਵੈਸੇ ਉਡਾ ਕੇ ਲੈ ਜਾਣਾ।
ਬੜੇ ਬੜੇ ਸਪਾਈਕ ਬੜੇ ਬੜੇ ਪੈਸੇ ਨੂੰ ਇਫੈਕਟ ਕਰਦੇ ਬੜੇ ਬੜੇ ਤਰੀਕੇ ਦੇ ਨਾਲ, ਉੱਪਰ ਵੀ ਚੱਲ ਜਾਏਗਾ, ਨੀਚੇ ਵੀ ਚੱਲ ਜਾਏਗਾ।
ਬਹੁਤ, ਯੈਸ, ਬਿਲਕੁਲ।
ਸੋ ਦੋਸਤੋ, ਅੱਜ ਦੀ ਜਿਹੜੀ ਅਸੀਂ ਗੱਲਾਂ ਕੀਤੀਆਂ ਨਾ, ਉਹ ਬੇਸਿਕ ਤੋਂ ਐਡਵਾਂਸ ਵੱਲ ਜਾਣ ਦੀ ਕੋਸ਼ਿਸ਼ ਸੀ ਕਿ ਸਾਡੀ। ਅਗਰ ਤੁਹਾਡਾ ਰਿਸਪੌਂਸ ਵਧੀਆ ਆ ਜਾਂਦਾ ਤਾਂ ਅਸੀਂ ਬਿਲਕੁਲ ਐਨ ਸਟੈਪ ਬਾय ਸਟੈਪ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਟੈਕਨੀਕਲ ਹੁੰਦਾ, ਕਿੱਦਾਂ ਫੰਡਾਮੈਂਟਲ ਹੁੰਦਾ, ਉਹਦੇ ਬਾਰੇ ਡਿਸਕਸ ਵੀ ਕਰਾਂਗੇ। ਇਹ ਸਾਰੀ ਚੀਜ਼ਾਂ ਡਿਪੈਂਡ ਕਰਦੀਆਂ ਤੁਹਾਡੇ ਤੇ, ਜਿਹੋ ਜਿਹਾ ਤੁਹਾਡਾ ਰਿਸਪੌਂਸ ਆਣਾ।
ਬਿਲਕੁਲ।
ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਸ ਤਰ੍ਹਾਂ ਦਾ ਅੱਗੇ ਨੈਕਸਟ ਕੰਟੈਂਟ ਚਾਹੁੰਦੇ ਸਾਡੇ ਕੋਲੋਂ, ਤਾਂ ਅਸੀਂ ਨੈਕਸਟ ਵੀਡੀਓ ਵੀ ਸ਼ੂਟ ਕਰਾਂਗੇ ਤੇ ਜਲਦ ਲੈ ਕੇ ਆਵਾਂਗੇ। ਤੇ ਤਦ ਤੱਕ ਲਈ ਸਾਡੇ ਚੈਨਲ ਤੇ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ।